ਆ ਜਾ ਭਾਈ, ਇੱਥੋਂ ਕੋਈ ਨਾ ਪਿੰਡ ਬਸਦਾ ਗਾ, ਇੱਥੋਂ ਕਿਸੇ ਦਾ ਆਪਾਂ ਭਾਲ ਲਾਂਗੇ, ਨਾ ਤਾਂ ਆਪਾਂ ਕਮਰਾ ਪੁੱਛ ਲਾਂਗੇ ਵੀਰਪਾਲ ਕਿਸੇ ਦਾ। ਤੇ ਨਾਲੇ ਚੱਲ ਭਾਈ ਆਪਦੇ ਦਸੇ ਨਹੁੰਆਂ ਦੀ ਆ ਨਾ ਕਿਰਤ ਕਮਾਈ ਦਾ ਕੋਈ ਆਪਾਂ ਨੂੰ ਮਿਹਣਾ ਨਹੀਂ ਹਨਾ।
ਹਾਂ ਬੇਬੇ, ਇਹ ਤਾਂ ਗੱਲ ਹੈਗੀ ਹੈ ਬੇਬੇ।
ਤੇ ਹਾਂ, ਤੇ ਢਿੱਡ ਤਾਂ ਆਪਾਂ ਕੋਈ ਨਾ ਭਰਾਂਗੇ, ਕੋਈ ਗੱਲ ਨਹੀਂ। ਜੇ ਹੁਣ ਭਾਈ ਦੋ ਮੁੰਡੇ ਹੁੰਦੇ ਫਿਰ ਤਾਂ ਆਪਾਂ ਦੂਜੇ ਪਾਸੇ ਰੱਜ ਜਾਂਦੀਆਂ। ਹੁਣ ਕੀ ਕਰੀਏ, ਕਦੇ ਪੁੱਤ ਮੁੰਡਾ ਹੀ ਇੱਕ ਹੈਗਾ, ਉਹੀ ਹੋਈ ਗੱਲ ਮੰਗੂ ਕਦੋਂ ਭਾਈ ਹੁਣ ਆਦੇ ਟੱਬਰ ਦਾ ਬਣ ਕੇ ਖੜ ਗਿਆ, ਉਹ ਦੁਬੇ ਲਈ ਕੀ ਉਹ ਹੈ ਕੀ ਨਾ ਭਾਈ ਆਪਾਂ ਨੂੰ ਘਰੋਂ ਕੱਢਿਆਗਾ। ਜੇ ਜਰਕਦੇ ਨੇ ਕਹਿਤਾ ਵੀ ਆਪਦਾ ਕਿਤੇ ਬੈਠੋ ਨਾ ਬੈਠੋ, ਤੁਹਾਨੂੰ ਨਾ ਰੋਟੀ ਨਾ ਟੁੱਕ, ਤੁਹਾਨੂੰ ਕੁਛ ਨਹੀਂ ਮਿਲਦਾ।
ਚੱਲ ਬੇਬੇ, ਆਪਾਂ ਪੁੱਛਦੇ ਆਂ ਜਾ ਕੇ, ਕਰਦੇ ਆਂ ਗੱਲ ਆਪਾਂ।
ਹਾਂ ਭਾਈ ਕੋਈ ਨਾ, ਭਾਵੇਂ ਕੀ ਠੇਉ ਭਾਈ ਕੰਮ, ਜੇ ਹੁਣ ਆਪਾਂ ਘਰੇ ਬੈਠੀਆਂ ਰਹਿੰਦੀਆਂ ਫਿਰ ਤਾਂ ਆਪਾਂ ਨੂੰ ਕੁਛ ਨਹੀਂ ਸੀ ਦੇਖ ਮਿਲਦਾ ਹਨਾ। ਤੇ ਆਪਦਾ ਭਾਈ ਕੰਮ ਕਰਾਂਗੇ ਤੇ ਦੋ ਪੈਸੇ ਕਮਾਵਾਂਗੇ ਤੇ ਆਪਦਾ ਢਿੱਡ ਭਰਾਂਗੇ, ਕੋਈ ਆਪਾਂ ਨੂੰ ਮਿਹਣਾ ਨਹੀਂ।
ਹਾਂ ਬੇਬੇ,
ਵਧੀਆ ਜੇ ਆਪਾਂ ਕੰਮ ਕਰਾਂਗੇ ਚਾਰ ਪੈਸੇ ਵੀ ਆਪਾਂ ਨੂੰ ਆਉਣਗੇ ਹਨਾ। ਤੇ ਹੋਰ ਇਹ ਪੁੱਛਦੇ ਆ ਭਾਈ ਆਪਾਂ, ਮੈਂ ਬੋਲ ਮਾਰਦੀ ਆਂਗੀ।
ਆਪਾਂ ਆਹ ਘਰ ਪੁੱਛਦੇ ਆਂਗੇ। ਹਾਂ, ਆਪਾਂ ਪੁੱਛ ਕੇ ਦੇਖਦੇ ਆਂ, ਆ ਜਾ।
ਐਂ ਤਾਂ ਖੈਰ ਹੈ ਤਾਂ ਵਿਚਾਰੀ ਇਹ ਚੰਗੀ ਗਈ, ਕਿਹੜਾ ਬੋਲ ਮਾਰਦੇ ਆ ਕੁੜੇ ਹਰ।
ਆ ਦੇ ਬੇਬੇ, ਆ ਦੇਖ ਬੈਠਕ ਖਾਲੀ ਪਈ ਹੈਗੀ, ਇਹ ਪੁੱਛ ਲੈਨੇ ਆਪਾਂ।
ਕੋਈ ਨਾ ਫਿਰ ਆਪਾਂ ਹੁਣ ਕਿਹੜਾ ਪੁੱਛੀਏ ਤਾਂ ਸਹੀ। ਆਏ ਹੁਣ ਆਪਾਂ ਸਿੱਧੇ ਮੱਥੇ ਵਾਲੇ ਦੇ ਘਰੇ ਕਿਵੇਂ ਵੜ ਜੀਏ, ਐਂ ਵੀ ਡਰ ਲੱਗਦਾ ਲਾਂਬੇ ਤੋਂ। ਕੁੜੇ ਹਰਪ੍ਰੀਤ,
ਹਾਂ, ਬੋਲ ਮਾਰ ਲੈ ਬੇਬੇ ਪਹਿਲਾਂ।
ਨੀ ਹਰਪ੍ਰੀਤ,
ਆ ਤਾਈ ਤੇ ਵੀਰਪਾਲ ਇਹ ਕਿੱਧਰ ਫਿਰਦੀਆਂ ਵਿਚਾਰੀਆਂ? ਬੂਮਾ ਮਰ ਜਾ, ਇਹਨਾਂ ਦੀ ਤਾਂ ਬਹੂ ਬਾਹਲੀ ਭੈੜੀ ਐ। ਮੈਨੂੰ ਤਾਂ ਲੱਗਦਾ ਵਿਚਾਰੀਆਂ ਇਹ ਘਰੋਂ ਘਰੋਂ ਕੱਢਤੀਆਂ ਲੱਗਦੀਆਂ ਮੈਨੂੰ ਤਾਂ।
ਨੀ ਪੁੱਛਣਾ ਭੈਣੇ, ਸਾਨੂੰ ਤਾਂ ਘਰੋਂ ਕੱਢਤਾ ਉਹਨੇ।
ਸੱਚੀ?
ਹੋਰ ਐਡੀ ਕਲੇਸਣਾ ਦੀ ਜਿੱਡੀ ਵੀ ਕਹਿ ਦੇ।
ਕਿਵੇਂ ਆ ਕੁੜੇ ਹਰਪ੍ਰੀਤ? ਠੀਕ ਆ ਭਾਈ?
ਠੀਕ ਆ, ਵਧੀਆ ਤਾਈ, ਵਧੀਆ, ਠੀਕ ਠਾਕ ਹੈ।
ਜਵਾਕ ਜੱਲੇ ਹੋ ਠੀਕ ਆ ਸਾਰੇ?
ਤਾਈ, ਇੰਨੀ ਠੰਡ 'ਚ ਸਾਨੂੰ ਘਰੋਂ ਕੱਢ ਕੇ ਉਹਨੂੰ ਪਾਪ ਨਹੀਂ ਲੱਗੂਗਾ?
ਹੋਰ ਭਾਈ? ਚਲ ਕੋਈ ਨਾ ਭਾਈ, ਕਦੋਂ ਪਾਪ ਲੱਗੂ ਹਰਪ੍ਰੀਤ, ਦੇਖੀ ਜਾਊਗੀ।
ਨਾ ਹੁਣ ਉਹੀ ਗੱਲ, ਸੁੱਖ ਨਾਲ ਇਹ ਮਟਿਆਰ ਹੋਈ ਪਈ ਐ, ਕੁੜੀ ਕੋਠੇ ਜਿੱਡੀ ਹੋ ਰਹੀ ਹੈ, ਵਿਆਹੁਣ ਵਾਲੀ ਹੈ, ਤੇ ਜਦੋਂ ਵਿਆਹੁਣ ਦਾ ਟਾਈਮ ਆਇਆ ਉਦੋਂ ਤੁਹਾਨੂੰ ਘਰੋਂ ਕੱਢਤਾ ਹੈ।
ਫਿਰ ਉਹੀ ਤਾਂ ਗੱਲ ਆ ਭਾਈ, ਹੁਣ ਕਦੇ ਵਿਆਹੁਣ ਦਾ ਟਾਈਮ ਸੀ ਕੁੜੀ ਨੂੰ, ਹੁਣ ਦੇਖ ਮਾਵਾਂ ਧੀਆਂ ਨੂੰ ਘਰੋਂ ਕੱਢਤਾ।
ਤਾਈ, ਤੇਰਾ ਵੀ ਮੈਨੂੰ ਪਤਾ ਹੀ ਹੈ ਨਾ, ਜਦੋਂ ਤੈਨੂੰ ਪਤਾ ਸੀ ਵੀ ਭਾਈ ਮੈਂ ਆਪਦੀ ਕੁੜੀ ਵਿਆਹੁਣੀ ਹੈ ਨਾ, ਤੂੰ ਕਿੱਲਾ ਜ਼ਮੀਨ ਦਾ ਨਹੀਂ ਨਾਂ ਰੱਖ ਸਕੀ, ਤੂੰ ਸਾਰੀ ਮੁੰਡੇ ਦੇ ਨਾਂ ਕਰਾਤੀ।
ਹੁਣ ਲੈ ਕੀ ਬਣੇ ਸਾਡਾ, ਲੈ ਦੱਸ।
ਉਹੀ ਗੱਲ ਆ, ਮੁੰਡਾ ਕਿੱਲਾ ਵੇਚ ਕੇ ਮੁੰਡਾ ਬਾਹਰ ਟੱਪ ਗਿਆ, ਉਹਨੇ ਤਾਂ ਐ ਨਾ ਮੰਨਿਆ ਵੀ ਮੇਰੀ ਭੈਣ ਵਿਆਹੁਣ ਵਾਲੀ ਹੋਈ ਪਈ ਕੋਠੇ ਜਿੱਡੀ।
ਫਿਰ
ਜੇ ਬੇਬੇ ਦੀ ਪਿਲਸਣ ਆਉਂਦੀ ਆ, ਉਹਨੂੰ ਫੜਾ ਦਿੰਦੀ ਆ ਲੈ।
ਕੁੜਾ ਕੀ ਕਰਾਂ ਫਿਰ ਉਹਦਾ ਪੁੱਤ, ਮੈਂ ਹੁਣ ਐ ਫੜਾਉਂਦੀ ਸੀ ਵੀ ਚੱਲ ਬਗਾਨੀ ਧੀ ਐ, ਵੀ ਚੱਲ ਆਪਣੇ ਇੱਥੇ ਕੋਲੇ ਰਹਿੰਦੀ ਐ, ਵੀ ਜੇ ਆਪਾਂ ਨਾ ਕੋਈ ਪੈਸਾ ਫੜਾਇਆ, ਕੋਈ ਇਹਨੂੰ ਚੀਜ਼ ਫੜਾਈ ਤਾਂ ਇਹ ਐ ਨੀ ਪਤਾ ਦੇ ਪੇਕੀ ਬਹਿ ਜਾ ਕਦੋਂ ਭਾਈ ਆਪਣਾ ਮੁੰਡਾ ਬਾਹਰ ਆਗਾ। ਹੁਣ ਮੈਂ ਤਾਂ ਡਰਦੀ ਫੜਾ ਦਿੰਦੀ ਸੀ ਪੁੱਤ।
ਨਾ ਫਿਰ ਤੇਰਾ ਮੁੰਡਾ ਕੁਛ ਨਹੀਂ ਕਹਿੰਦਾ? ਤੇਰੇ ਮੁੰਡੇ ਨੇ ਇਹ ਨਹੀਂ ਆਖਿਆ ਵੀ ਮੇਰੀ ਮਾਂ ਨੂੰ ਤੇ ਭੈਣ ਨੂੰ ਤੂੰ ਘਰੋਂ ਕਿਉਂ ਕੱਢਦੀ ਐ?
ਲੈ ਮੁੰਡਾ ਤਾਂ ਆਪ ਉਹਦੇ ਨਾਲ ਦਾ ਗਾ।
ਮੁੰਡੇ ਨੇ ਭਾਈ ਹੁਣ ਕੀ ਆਖਣਾ, ਜੇ ਤਾਂ ਹੁਣ ਮੁੰਡਾ ਵੀ ਤੇ ਕੋਲੇ ਹੋਵੇ ਪੁੱਤ, ਫਿਰ ਤਾਂ ਕੋਈ ਉਹਨੂੰ ਸਾਰੀ ਗੱਲਬਾਤ ਦਾ ਪਤਾ ਲੱਗੇ।
ਹਾਂ,
ਹੁਣ ਪੁੱਤ ਉਹੀ ਗੱਲ ਮੰਗੂ, ਸਾਡੇ ਨਾਲ ਤਾਂ ਕਿਤੇ ਕਿਤੇ ਗੱਲ ਕਰਦਾ, ਹੁਣ ਭਾਈ ਉਹਦੇ ਟੱਬਰ ਨਾਲ ਤਾਂ ਗੱਲ ਰੋਜ਼ ਹੀ ਕਰਦਾ, ਕੀ ਪਤਾ।
ਆਹੋ, ਨਾਲੇ ਆਏ ਨਹੀਂ ਪਤਾ ਤਾਈ ਕੀ ਦੱਸਦੀ ਹੋਊ ਉਹਦੇ ਕੋਲੇ, ਉਹਦੇ ਕੋਲੇ ਕਿਹੜਾ ਸੱਚ ਦੱਸਦੀ ਹੋਊਗੀ।
ਹਾਂ, ਉਹ ਤਾਂ ਫਿਰ ਆਈਂ ਕਹਿੰਦੀ, ਫਿਰ ਸਾਨੂੰ ਵੀ ਮਾੜੀਆਂ ਬਣਾਉਂਦੀ ਹੂੰ ਮਾਵਾਂ ਧੀਆਂ ਨੂੰ।
ਹਾਂ, ਇਹ ਤਾਂ ਤਾਈ ਉਹਦੇ ਨਹੀਂ ਪਤਾ ਸੀ ਸਾਰੇ ਪਿੰਡ 'ਚ, ਜਦੋਂ ਤੇਰੇ ਮੁੰਡੇ ਦੀ ਐ ਗੱਲ ਸੁਣੀ ਸੀ ਨਾ ਵੀ ਤੁਹਾਡਾ ਮੁੰਡਾ ਬਾਹਰ ਜਾਂਦਾ ਹੈਗਾ, ਤੇ ਮੈਂ ਤਾਂ ਪਹਿਲਾਂ ਹੀ ਦੇਖ ਲਿਆ ਸੀ। ਮੈਂ ਆਖਿਆ ਉਹਨਾਂ ਦੀ ਤਾਂ ਕੁੜੀ ਵਿਆਹੁਣ ਵਾਲੀ ਸੀ ਤੇ ਉਹਦੀ ਤਾਂ ਨੂੰਹ ਵੀ ਭੈੜੀ, ਐ ਨਹੀਂ ਪਤਾ ਉਹੀ ਗੱਲ ਕੁੜੀ ਦਾ ਕਰੇ ਨਾ ਕਰੇ।
ਮੈਂ ਤਾਂ ਭਾਈ ਬਥੇਰਾ ਆਖਿਆ ਸੀ ਮੁੰਡੇ ਨੂੰ, ਜਾਣ ਤੋਂ ਪਹਿਲਾਂ ਆਖਿਆ ਸੀ ਪੁੱਤ,
ਮੇਰੇ ਨਾਲ ਤਾਂ ਰੋਜ਼ ਟੰਗਾ ਲਾ ਕੇ ਬਹਿ ਜਾਂਦੀ ਆ ਉਹ।
ਹਾਂ,
ਮੈਂ ਕਿਹਾ ਪਹਿਲਾਂ ਆਪਾਂ ਕੁੜੀ ਵਿਆਹ ਦਈਏ ਫਿਰ ਬਾਹਰ ਵਗ ਜੀ। ਕਿਹੜਾ ਭਾਈ ਉਹਦੀ ਬਾਹਰੋਂ ਵਗ ਗਿਆ, ਤਾਂ ਧਰ ਕੇ ਕਿੱਲਾ ਜ਼ਮੀਨ ਦਾ ਬਾਹਰ ਵਗ ਗਿਆ, ਅਸੀਂ ਮਾਵਾਂ ਧੀਆਂ ਰੁਲਦੀਆਂ ਫਿਰਦੀਆਂ ਗੀਆਂ।
ਤੇ ਤਾਈ ਫਿਰ ਐਂ ਕਰਦੀ ਤੂੰ, ਜੇ ਹੁਣ ਤੇਰੇ ਨਾਲ ਹੁੰਦੀ ਇੱਕ ਕਿੱਲੇ ਹੀ ਰੱਖਿਆ ਹੁੰਦਾ ਤਾਂ ਆਪਦੇ ਨਾਲ, ਅੱਜ ਤੂੰ ਆਪਦੀ ਕੁੜੀ ਨੂੰ ਵਿਆਹ ਤਾਂ ਦਿੰਦੀ, ਉਹੀ ਗੱਲ ਭਾਵੇਂ ਕਿਵੇਂ ਮਰਜ਼ੀ ਵਿਆਹੁੰਦੀ, ਗਹਿਣੇ ਧਰਦੀ, ਕਿਵੇਂ ਮਰਜ਼ੀ ਕਰਦੀ। ਤਾਈ ਉਦੋਂ ਸੋਚਣਾ ਚਾਹੀਦਾ, ਇਕੱਲੇ ਪੁੱਤ ਬਾਰੇ ਸੋਚ ਲੈਣ ਉਦੋਂ।
ਅਸੀਂ ਪੁੱਤ ਆਏ ਬਸ ਉਦੋਂ ਲਵਾਤੀ ਨਾ ਵੀ ਫੇਰ ਬਗਾਨਾ ਪੁੱਤ ਕੀ ਪਤਾ ਕਹੇ ਜਾਊਗਾ, ਫੇਰ ਕੁੜੀ ਦੇ ਨਾਂ ਚੜ ਜੂ ਵੀ ਬਾਂਹ ਜ਼ਮੀਨ।
ਹੈਂ, ਫਿਰ ਹੁਣ ਮੈਨੂੰ ਐਂ ਦੱਸੋ ਵੀ ਮੇਰੇ ਕੋਲੇ ਕਿਵੇਂ ਆਈਓ, ਮੈਥੋਂ ਕੀ ਮਦਦ?
ਤੇਰੇ ਕੋਲ ਤਾਂ ਭਾਈ ਹੁਣ ਆਏ ਆਏ ਵੀ ਖਿਆਲ ਸੁਣ ਲਾ ਭਾਈ ਸਾਡੀ ਤਾਂ ਆਈਆਂ ਦੀ, ਜੇ ਕੋਈ ਦੇਖ ਤੂੰ ਭਾਈ ਕੰਮ ਤੇ ਲਾਉਣਾ ਤਾਂ ਕੰਮ ਤੇ ਸਾਨੂੰ ਰੱਖ ਲਾ, ਤੇ ਨਾਲੇ ਜੇ ਤੇਰਾ ਭਾਈ ਕਮਰਾ ਵਿਹਲਾ ਸਾਨੂੰ ਹਰਪ੍ਰੀਤ ਪੁੱਤ ਬਣ ਕੇ ਆ ਦੇ ਦੇ ਦੇਖ।
ਹਾਂ, ਕੋਈ ਨਹੀਂ ਤਾਈ, ਕਮਰਾ ਤਾਂ ਸਾਡਾ ਵਿਹਲੇ ਹੀ ਹੈ। ਦੇਖੋ ਹੁਣ ਉਹੀ ਗੱਲ ਆ, ਫਿਰ ਵੀ ਹੁਣ ਤੁਸੀਂ ਕਿੱਥੇ ਜਾਓਗੀਆਂ, ਕਿੱਥੇ ਰਾਤਾਂ ਕੱਟੋਗੀਆਂ? ਇੱਥੇ ਤਾਂ ਤੁਹਾਨੂੰ ਆਪਦੇ ਘਰ ਮੰਗੂਏਗਾ।
ਇਹ ਤਾਂ ਸਾਨੂੰ ਪੁੱਤ
ਦੇਖ ਕਮਰਾ ਤਾਂ ਸਾਡਾ ਵਿਹਲੇ ਹੀ ਪਿਆ, ਇੱਥੇ ਤੁਸੀਂ ਰਹਿ ਲਿਆ ਕਰੋ, ਹੋਰ ਤਾਂ ਕੋਈ ਉਹ ਨਹੀਂ। ਤਾਈ ਮੇਰੇ ਨਾਲ ਕੰਮ ਧੰਦਾ ਕਰਾ ਦਿਆ ਕਰੋ ਭਾਈ ਫਿਰ।
ਹਾਂ ਦੇਖ ਭਾਈ ਤੂੰ ਦੇਖ ਸਵੇਰੇ ਆਖੇ ਵੀ ਮੈਨੂੰ ਕਿਰਾਇਆ ਦੇ ਦਿਓ, ਦੇਖ ਪੁੱਤ ਕਿਰਾਇਆ ਤਾਂ ਸਾਡੇ ਕੋਲੇ ਹੈ ਹੀ ਨਹੀਂਗਾ, ਤੂੰ ਸਾਡਾ ਕਿਹੜਾ ਕੰਮ ਕਰਾਂਗੇ ਅਸੀਂ, ਉਹ ਚੋਂ ਆਪਦਾ ਭਾਈ ਕਿਰਾਇਆ ਕੱਟੀ ਚੱਲੀ।
ਦੇਖ ਤਾਈ, ਕਿਰਾਇਆ ਤਾਂ ਮੈਂ ਸੋਥੋਂ ਕੱਟਦੀ ਕੀ ਸੋਹਣੀ ਲੱਗਦੀ ਆ। ਦੇਖ ਮੈਂ ਤੁਹਾਨੂੰ ਕਮਰਾ ਦੇ ਦਨੀ ਆ, ਜਦੋਂ ਕੋਈ ਤੁਹਾਡਾ ਹੱਥ ਪੈਣ ਲੱਗ ਗਿਆ, ਦੋ ਚਾਰ ਘਰਾਂ ਦੇ ਮੈਂ ਤੁਹਾਨੂੰ ਹੋਰ ਵੀ ਪੁੱਛ ਕੇ ਕੰਮ ਦੇ ਦੂੰਗੀ। ਜੇ ਤੁਹਾਡਾ ਕੰਮ ਵਧੀਆ ਚੱਲ ਪਿਆ, ਉਦੋਂ ਚੱਲ ਤੁਸੀਂ ਮੈਨੂੰ ਦੇ ਦਿਓ ਕਿਰਾਇਆ।
ਹਾਂ ਚੱਲ ਫਿਰ ਭਾਈ ਉਦੋਂ ਤੈਨੂੰ ਦੇਖ ਪੈਸੇ ਦੇ ਦਿਆ ਕਰਾਂਗੇ।
ਹਾਂ, ਐ ਹੁਣ ਉਹੀ ਗੱਲ, ਤੇਰੀ ਨੂੰਹ ਨੂੰ ਗਈ ਗੁਜਰੀ ਤਾਂ ਨਹੀਂ ਵੀ ਜਿਹੜੀ ਤੁਹਾਨੂੰ ਐ ਮੋੜ ਦੂੰਗੀ।
ਮੋੜ ਦੂੰ। ਹਾਂ ਉਹ ਤਾਂ ਠੀਕ ਆ ਭਾਈ।
ਚੱਲ ਤਾਈ ਆ ਦੇਖ, ਮੈਂ ਤੈਨੂੰ ਦਿਖਾ ਦੇਣੀ ਆ। ਆ ਦੇਖ ਮੰਜੇ ਮੁੰਜੇ ਮੇਰੇ ਤਾਂ ਇੱਥੇ ਢੱਕੇ ਪਏ ਹੈਗੇ ਤੇ ਵਧੀਆ ਸਾਰਾ ਸਮਾਨ ਹੈ ਇੱਥੇ। ਦੋ ਮੰਜੇ ਮਾਵਾਂ ਧੀਆਂ ਡਾ ਲਿਓ, ਤੁਹਾਨੂੰ ਦੋ ਬਿਸਤਰੇ ਵੀ ਦੇ ਦੂੰਗੀ। ਕੋਈ ਨਹੀਂ ਤਾਈ, ਉਹੀ ਗੱਲ, ਪੁੰਨ ਤਾਂ ਧਰਮ ਤਾਂ ਤਾਰ ਜਾਂਦਾ ਬੰਦੇ ਨੂੰ।
ਹਾਂ ਪੁੰਨਾ ਭਾਈ ਚੱਲ ਕੋਈ ਨਾ, ਦੇਖ ਵਧੀਆ ਤੁਹਾਡਾ ਦਾ ਕਮਰਾ ਦੇਖ ਵਧੀਆ ਹੈਗਾ ਹਨਾ, ਤੇ ਆਹ ਸਮਾਨ ਤੁਸੀਂ ਆਪਦਾ ਫਿਰ ਚੱਕ ਲਓਗੇ?
ਹਾਂ ਹਾਂ, ਨਾ ਤਾਈ ਸਮਾਨ ਕੀ ਕਹਿੰਦਾ ਤੁਹਾਨੂੰ, ਤੁਸੀਂ ਕੀ ਸਮਾਨ ਚੱਕ ਕੇ ਲੈ ਜਾਓਗੀਆਂ?
ਲੈ ਬੇਬੇ, ਆਪਣੇ ਦੋ ਮੰਜੇ ਡੇ ਜਾ ਕਰ
ਹਾਂ,
ਚੱਲ ਇਹ ਤਾਂ
ਉਰੇ ਹੋਰ।
ਇੱਕ ਤਾਂ ਆ ਖੜਾ ਹੈ, ਆ ਡਾ ਲਿਓ, ਇੱਕ ਇਧਰੋਂ ਡਾ ਲਿਓ।
ਹਾਂ,
ਚੱਲ ਪੁੱਤ ਫਿਰ ਤਾਂ ਵਧੀਆ, ਚੱਲ ਜੇ ਨਾ ਸਾਨੂੰ ਬਿਸਤਰੇ ਦੇ ਦੇ ਨਾ ਦੋ ਮੰਜੇ ਦੇ ਦੇ,
ਹਾਂ, ਨਾ ਨਾ, ਦੇਖ ਤਾਈ, ਉਹੀ ਗੱਲ ਮੇਰੀਆਂ ਮਾਵਾਂ ਵਰਗੀ ਹੈਗੀ। ਤੇ ਮੈਂ
ਫੇਰ ਕਦੇ ਸਾਡੇ ਪੈਸੇ ਆਉਣ ਲੱਗ ਗਏ ਫਿਰ ਅਸੀਂ ਆਪਦੀਆਂ ਚੀਜ਼ਾਂ ਸਾਰੀਆਂ ਬਣਾ ਲਾਂਗੇ ਦੇਖ।
ਦੇਖ ਤਾਈ, ਦੋ ਤਿੰਨ ਘਰ ਹੋਰ ਕਹਿੰਦੇ ਸੀ ਕੰਮ ਨੂੰ, ਕੰਮ ਵਾਲੀ ਭਾਲਦੇ ਸੀ। ਦੇਖ ਹੁਣ ਸਾਡੇ ਕੋਲੇ ਕਹਿਣ ਨੂੰ ਮੇਰੇ ਜੀ ਵੀ ਨਹੀਂ ਕਰਦਾ, ਪਰ ਜਦੋਂ ਭਾਈ ਉਹੀ ਗੱਲ ਤੁਹਾਡੇ ਹੁਣ ਹੱਥ ਪੱਲੇ ਨਹੀਂ ਕੁਛ, ਤੇ ਤੁਸੀਂ 2 ਰੁਪਈਆਂ ਦੀਆਂ ਮਾਰੀਆਂ ਹੁਣ ਕੰਮ ਵੀ ਕਰ ਸਕਦੇ ਹੋ।
ਨਾ ਸਾਨੂੰ ਕੰਮ ਵੀ ਕਰਨਾ ਹੀ ਪਊਗਾ, ਕਰਨਾ ਹੀ ਹੈ ਸਾਰਾ ਕੁਝ।
ਨਾ ਭਾਈ ਕੰਮ ਤਾਂ ਕਰਾਂਗੇ। ਹਰਪ੍ਰੀਤ ਮੇਰੀ ਸੁਣ ਲੈ ਪੁੱਤ ਗੱਲ, ਕੋਈ ਸਾਨੂੰ ਮਿਹਣਾ ਨਹੀਂ ਪੁੱਤ, ਆਪਦਾ ਢਿੱਡ ਭਰਾਂਗੇ, ਕੰਮ ਕਰਾਂਗੇ, ਆ ਦਸੇ ਨਹੁੰਆਂ ਦੀ ਕਮਾਈ ਦਾ ਕੋਈ ਮਿਹਣਾ ਨਹੀਂ ਸਾਨੂੰ।
ਹਾਂ ਦੇਖ ਤਾਈ, ਕੰਮ ਧੰਦਾ ਕਰਿਓ, ਤੇ ਮੈਂ ਤੈਨੂੰ ਦੱਸਾਂ, ਜੇ ਹੋ ਸਕਿਆ ਨਾ ਸਾਥੋਂ ਅਸੀਂ ਤੇਰੀ ਕੁੜੀ ਦੇ ਵਿਆਹ ਵੇਲੇ ਮਦਦ ਵੀ ਕਰ ਦਿਆਂਗੇ। ਤੂੰ ਐ ਕਰ, ਇਹਦੇ ਵਾਸਤੇ ਥਾਂ ਆਪੇ ਦੇਖ ਆਊਗਾ ਇਹਦਾ ਬਾਈ ਹੈਂ।
ਚੱਲ ਚੱਲ ਕੋਈ ਨਾ ਭਾਈ, ਹਾਂ
ਤੇ ਦੇਖੋ ਅੱਜ ਕੱਲ ਨਾ ਧੀਆਂ ਦੀ ਵਾਧੂ ਲੋੜ ਹੈਗੀ। ਉਹੀ ਗੱਲ, ਕੁੜੀਆਂ ਨੂੰ ਤਾਂ ਵਿਆਹ ਨੂੰ ਅਗਲਾ ਭਾਲਦਾ ਫਿਰਦਾ, ਅੱਜ ਕੱਲ ਤਾਂ ਕੁੜੀਆਂ ਨੂੰ ਕੌਣ ਉਹ ਕਰਦਾ, ਕੁੜੀਆਂ ਦੀ ਤਾਂ ਇੰਨੀ ਕਦਰ ਹੈਗੀ।
ਚੱਲ ਕੋਈ ਨਾ ਭਾਈ, ਜੇ ਤੁਸੀਂ
ਆਪਾਂ ਐ ਕਰ ਲਾਂਗੇ, ਥਾਂ ਹੀ ਉਹ ਜਿਹਾ ਦੇਖ ਲਾਂਗੇ ਵਿਚਾਰੀ ਵਾਸਤੇ ਜਿੱਥੇ ਭਈ ਕੋਈ 5 ਰੁਪਏ ਮੰਗੇ ਨਾ।
ਮੰਗੇ ਨਾ। ਹਾਂ ਦੇਖ ਭਾਈ
ਹਾਂ, ਤੇ ਚੱਲ ਆਹੀ ਤਾਈ, ਜੇ ਕੋਈ 50,000 ਲੱਗੂਗਾ, ਆਪਣਾ ਪਿੰਡ ਇੰਨਾ ਚੰਗਾ, ਸਾਰਾ ਪਿੰਡ ਮਦਦ ਕਰ ਦੂਗਾ।
ਚੱਲ ਕੋਈ ਨਾ ਭਾਈ, ਜੇ
ਨਾਲੇ ਉਹੀ ਗੱਲ, ਨਹੀਂ ਤਾਂ ਤੇਰੀ ਨੂੰਹ ਨੂੰ ਉਹੀ ਗੱਲ ਫਿਰ ਬਾਹਰ ਨਿਕਲਣ ਜੋਗਰੀ ਨਹੀਂ ਰਹਿਣੀ। ਸ਼ਰਮ ਤਾਂ ਮੈਨੂੰ।
ਚੱਲ ਭਾਈ ਫੇਰ ਕਚਾਈ ਤਾਂ ਮੰਨੂਗੀ, ਫਿਰ ਐਂ ਤਾਂ ਨਹੀਂ ਵੀ ਕਿਸੇ ਨਾਲ ਕੋਈ ਮੂਹਰੇ ਲੜ ਕੇ ਤੇ ਬੋਲ ਪਊਗੀ, ਅਗਲੀ ਜਰਕਨੇ ਨੇ ਮਿਹਣਾ ਦੇ ਦਿਆ ਕਰੂਗੀ।
ਹਾਂ ਹਾਂ, ਮਿਹਣਾ ਤਾਂ ਦੇਊਗੀ। ਹੁਣ ਦੇਖ ਪਿੰਡ ਦੀ ਤਾਂ ਧੀ ਐ ਭਈ, ਪਿੰਡ ਤਾਂ ਨਹੀਂ ਸਿੱਟਦਾ, ਪਿੰਡ ਤਾਂ ਆਪਣਾ ਸਾਰਾ ਮਦਦ ਕਰ ਦੂਗਾ।
ਚੱਲ ਕੋਈ ਨਾ ਪੁੱਤ, ਤੂੰ ਮੇਰੀ ਨੂੰਹ ਨਾਲ ਤਾਂ ਤੂੰ ਹੀ ਚੰਗੀ ਆ, ਕਿਹੜੀ ਦੇਖ ਸਾਡੀ ਕਿੰਨੀ ਮਿਹਰ ਕਰਦੀ ਹੈਗੀ, ਦੇਖ ਸਾਡੀ ਨੇ ਤਾਂ ਨਹੀਂ ਕਰੀ।
ਹਾਂ ਚੱਲ ਕੋਈ ਨਹੀਂ ਤਾਈ, ਆ ਜਾ ਚੁੱਲ੍ਹੇ ਕੋਲੇ ਵਗ ਚੱਲੋ, ਨਹੀਂ ਤਾਂ ਸੇਕ ਲਓ, ਨਹੀਂ ਮੈਂ ਤੁਹਾਨੂੰ ਚਾਹ ਕਰਕੇ ਦੇ ਦਨੀ ਆ।
ਆ ਜਾਓ ਪੁੱਤ ਆ ਜਾਓ।
ਚਲੋ।
ਮੈਂ ਇਹਨੂੰ ਆਖਿਆ ਕੁੜੀ ਨੂੰ, ਮੈਂ ਕਿਹਾ ਆਪਾਂ ਫਿਰ ਆਏ ਹੁਣ ਆਪਾਂ ਬੈਠੀਆਂ ਤੋਂ ਨਹੀਂ ਆਪਣਾ ਕੁਛ ਬਣਦਾ। ਦੇਖੇ ਤਾਂ ਭਾਈ ਆਪਾਂ ਨੂੰ ਹੁਣ ਕੋਈ ਆਪਦੀ ਕਾਰ ਭਾਲਣੀ ਪਊਗੀ।
ਨਾ ਨਾ ਤਾਈ, ਹੁਣ ਉਹੀ ਗੱਲ ਆ, ਮਟਿਆਰਤੀ ਏ ਤੂੰ ਤਾਂ ਉਹੀ ਗੱਲ ਕਿਤੇ ਵੀ ਰੋਟੀ ਖਾ ਲੈ, ਹੁਣ ਇਹਨੂੰ ਤਾਂ ਕਿਸੇ ਉਹੀ ਗੱਲ ਤੂੰ ਡੇਰੇ 'ਚ ਵੀ ਨਹੀਂ ਲੈ ਕੇ ਬਹਿ ਸਕਦੀ।
ਨਾ ਭਾਈ ਮੈਂ ਤਾਂ ਇਹਦਾ ਕਿਸੇ ਪਾਸੇ ਨਹੀਂ। ਚੱਲ ਇੰਨੇ ਭਾਈ ਕੋਈ ਚੱਲ ਇਹਦੇ ਕਰਮਾਂ ਦਾ ਕੋਈ ਬਣ ਜੂਗਾ, ਚੱਲ ਕਿਤੇ ਵਿਆਹ ਕੇ ਤੋਰਤੀ ਫਿਰ ਮੈਨੂੰ ਆਪਦਾ ਕੋਈ ਟੈਨਸ਼ਨ ਨਹੀਂ।
ਹਾਂ ਹਾਂ, ਫੇਰ ਤਾਂ ਉਹੀ ਗੱਲ ਤਾਈ, ਕੱਲੀ ਜਾਣੀ ਤਾਂ ਤੂੰ ਆਦੇ ਪੇਕੇ ਜਾ ਕੇ ਵੀ ਬਹਿ ਜੀ, ਹੁਣ ਧੀ ਨੂੰ ਲੈ ਕੇ ਕਿਵੇਂ ਬਹਿ ਜੀ? ਅੱਜ ਕੱਲ ਕੌਣ ਉਹੀ ਗੱਲ ਝੱਲਦਾ ਭਾਈ, ਇਕੱਲੇ ਬੰਦੇ ਨੂੰ ਨਹੀਂ ਝੱਲਦਾ।
ਨਾ ਭਾਈ ਕੱਲੀ ਨੂੰ।
ਚੱਲ ਤਾਈ ਤੁਸੀਂ ਬੈਠੋ ਸੇਕੋ ਤੇ ਮੈਂ ਤੁਹਾਡੇ ਖਾਤਰ ਨਾ ਚਾਹ ਬਣਾ ਕੇ ਲਿਆਉਣੀ ਆ।
ਚੰਗਾ ਭਾਈ ਬਣਾ ਲਿਆ।
ਕੀ ਕਰੇ ਲੈ ਵਿਚਾਰੀ, ਉਹੀ ਗੱਲ ਮਟਿਆਰ ਧੀ ਨੂੰ ਨਾਲ ਲਈ ਫਿਰਦੀ ਹੈਗੀ, ਤੇ ਉਹ ਦੇਖ ਲੈ ਨੀ ਚੰਦਰੀ ਕਿੱਡੀ ਚੰਦਰੀ ਏ, ਦੇਖ ਲੈ ਘਰੋਂ ਹੀ ਕੱਢਤੀਆਂ ਵਿਚਾਰੀਆਂ। ਕੀ ਗੱਲ ਐ, ਚੱਲ ਆਹ ਕਮਰਾ ਊਂ ਵੀ ਵਿਹਲੇ ਪਿਆ ਸੀ, ਜੇ ਪੈ ਜਾਣਗੀਆਂ ਮਹੀਨਾ, ਨਾਲ ਇੱਕ ਦੋ ਘਰਾਂ ਦੇ ਹੋਰ ਪੁੱਛ ਲੂੰਗੀ, ਕੋਈ ਇਹਨਾਂ ਨੂੰ ਕੰਮ ਮਿਲ ਗਿਆ ਵਿਚਾਰੀਆਂ ਦਾ, ਉਹੀ ਗੱਲ ਉਹ ਹੋ ਜਾਊਗਾ। ਚਾਹ ਬਣਾਵਾਂ ਘੁੱਟ ਤੇ ਵਿਚਾਰੀਆਂ ਨੂੰ ਚਾਹ ਦੀ ਘੁੱਟ ਕਰਕੇ ਦੇਵਾਂ, ਪਤਾ ਨਹੀਂ ਠੰਡ 'ਚ ਕਦੋਂ ਕਦੀਆਂ ਫਿਰਦੀਆਂ। ਉਹੀ ਗੱਲ ਨੀ ਕੀ ਗੱਲ, ਉਹੀ ਗੱਲ ਭਾਈ ਨੂੰਹਾਂ ਪੁੱਤ ਹੋਣ ਤਾਂ ਚੱਜ ਦੇ ਹੋਣ, ਇਹ ਜੀ ਲਾਦ ਨੂੰ ਤਾਂ ਨਾ ਹੀ ਹੋਵੇ ਲਾਦ, ਜਿਹੜੀਆਂ ਬੁੜੇ ਹੋਇਆਂ ਨੂੰ ਉਹੀ ਗੱਲ ਉਹ ਦਿਖਾ ਆਂਦੀ ਹੈ।
ਹਰਪ੍ਰੀਤ, ਉਹ ਕਵੇਲੇ ਜੇ ਚਾਹ ਕਾਹਦੇ ਵਾਸਤੇ ਧਰੀ ਜਾਨੀ ਆ ਹੁਣ ਤੂੰ?
ਹਾਂ,
ਹੁਣ ਕਾਹਨੂੰ ਚਾਹ ਬਣਾਉਣੀ ਸੀਗੀ, ਹੁਣ ਤਾਂ ਰੋਟੀ ਦਾ ਟਾਈਮ ਹੋਇਆ ਪਿਆ।
ਉਹ ਰੋਟੀ ਦਾ ਟਾਈਮ ਤਾਂ ਹੋਇਆ ਪਿਆ, ਤਾਂ ਮੈਨੂੰ ਵੀ ਪਤਾ ਹੈ। ਉਹ ਸੀਬੋ ਤਾਈ ਆ ਰਹੀ ਹੈ ਵਿਚਾਰੀ ਕੁੜੀ ਨੂੰ ਲੈ ਕੇ।
ਸੀਬੋ ਤਾਈ ਆਪਣੇ ਘਰੇ ਕੀ ਕਰਨ ਆਈਆਂ ਨੇ ਉਹ?
ਆਹੋ, ਉਹਦੀ ਨੂੰਹ ਨੇ ਘਰੋਂ ਕੱਢਤੀ, ਜਦੋਂ ਹੁਣ ਇੱਥੇ ਹੀ ਆਵੇ ਵਿਚਾਰੀ, ਹੋਰ ਕਿੱਧਰ ਜਾਵੇ?
ਉਹ ਤੈਨੂੰ ਪਤਾ ਉਹਦੀ ਨੂੰਹ ਕਿੰਨੀ ਭੈੜੀ ਐ?
ਉਹ ਫਿਰ ਨੂੰਹ ਕੇ ਬੰਬ ਸੁੱਟ ਦੂਗੀ ਮੇਰੇ ਤੇ।
ਉਹ ਕਾਂ ਨੂੰ ਉਹਨਾਂ ਨੂੰ ਚਾਹ ਨੂੰ ਬਾਹਰੀਆਂ ਤੂੰ ਕਿਤੇ ਮਾਂਗਰ ਨਾ ਜੇ, ਉਹਦਾ ਬਾਲੀ ਭੈੜੀ ਐ, ਹਰ ਇੱਕ ਨਾਲ ਹੀ ਲੜ ਪੈਂਦੀ ਐ।
ਦੇਖੋ ਹਰੇਕ ਨਾਲ ਲੜ ਪਾਂਦੀ ਹੂੰ, ਮੜਾ ਆ ਕੇ ਵੇਖੇ ਨਾ ਤਾਂ ਉਹ ਘਰੋਂ ਕੱਢਤੀਆਂ ਮਟਿਆਰ ਕੁੜੀ ਨਾਲ, ਇਹ ਜਿਹੀ ਮੇਰੀ ਵਿਚਾਰੀ ਲੈ ਕੇ ਕਿੱਧਰ ਜਾਵੇ? ਮੈਂ ਤਾਂ ਕਹਿਤਾ ਤਾਈ ਨੂੰ, ਮੈਂ ਤਾਂ ਇਹ ਬੈਠ ਕੇ ਬੇਲੀ ਪਈ ਐ, ਇੱਥੇ ਤੁਸੀਂ ਪੈ ਜਿਓ।
ਉਹ ਹੈ
ਮੈਂ ਤੈਨੂੰ ਦੱਸਾਂ ਪਿੰਡ ਦੀ ਬੁੜੀ ਐ, ਮਾੜੀ ਮੋਟੀ ਹੈ ਪੈ ਕਰਨੀ ਚਾਹੀਦੀ ਐ। ਜੇ ਨੂੰਹ ਚੰਦਰੀ ਐ ਫਿਰ ਆਪਾਂ ਤਾਂ ਨਹੀਂ ਨੂੰਹ ਵਰਗੇ ਬਣਨਾ।
ਤੇਰਾ ਭਲਾ ਹੋ ਜੇ ਨਾ, ਤੂੰ ਐਂ ਕਹਿਤਾ ਵੀ ਸਾਡੀ ਬੈਠਕ 'ਚ ਹੀ ਰਹਿ ਪਊ ਇੱਥੇ।
ਹਾਂ, ਉਹ ਵਿਚਾਰੀਆਂ ਉਹ ਤਾਂ ਐਂ ਕਹਿੰਦੀਆਂ ਵੀ ਮਾੜਾ ਮੋਟਾ ਨਾ ਸਾਨੂੰ ਦੋ ਚਾਰ ਘਰਾਂ ਦੇ ਅਸੀਂ ਕੰਮ ਕਰ ਲਿਆ ਕਰਾਂਗੇ। ਹੋਰ ਬੰਦਾ ਉਹੀ ਗੱਲ ਰੋਟੀ ਤੋਂ ਜਦੋਂ ਕਿਤੋਂ ਰੋਟੀ ਨਾ ਮਿਲੇ ਨਾ ਉਦੋਂ ਸਾਰਾ ਕੁਝ ਕਰਨਾ ਪੈਂਦਾ। ਮੈਂ ਤੈਨੂੰ ਦੱਸਾਂ ਕੋਈ ਕਿਸੇ ਦੇ ਕੰਮ ਘਰੇ ਕਰਨਾ ਸੌਖਾ ਨਹੀਂ ਹੁੰਦਾ।
ਉਹ ਦੇਖ ਲੈ ਸੀਬੋ ਤਾਈ ਦੀ ਨੂੰਹ ਕਿੰਨੀ ਭੈੜੀ ਐ, ਉਹਨੂੰ ਘਰੋਂ ਕੱਢਤਾ ਹੈ।
ਹਾਂ ਹਾਂ, ਗਲਤੀ ਤਾਂ
ਉਹ ਨਾ ਮੇਰੀ ਗੱਲ ਸੁਣ ਲੈ, ਚੱਲ ਤਾਈ ਦਾ ਜਹੀ ਸੀਗੀ ਸੀਗੀ, ਚੱਲ ਕੋਈ ਨਹੀਂ, ਸੱਸ ਨੂੰਹਾਂ ਦੀ ਲੜਾਈ ਹੁੰਦੀ ਰਹਿੰਦੀ ਐ। ਉਹ ਮਾੜਾ ਮੋਟਾ ਕੁੜੀ ਬਾਰੇ ਤਾਂ ਸੋਚਦੀ, ਕੁੜੀ ਨੂੰ ਘਰੋਂ ਧੱਕਾ ਦੇਤਾ।
ਉਹ ਕੁੜੀ ਦੀ ਮਾਰੀ ਨੇ ਤਾਂ ਧੱਕਾ ਦਿੱਤਾ ਹੈ, ਉਹਨੂੰ ਆਏ ਐ ਵੀ 2 ਰੁਪਏ ਹੁਣ ਇਹ ਤੇ ਲੱਗਣਗੇ ਕੁੜੀ ਤੇ। ਉਹੀ ਗੱਲ ਮੈਂ ਤਾਈ ਨੂੰ ਕਹਤਾ, ਮੈਂ ਕਿਹਾ ਕੋਈ ਨਹੀਂ ਤਾਈ, ਆਪਣਾ ਪਿੰਡ ਬਥੇਰਾ ਚੰਗਾ, ਤੇਰੀ ਕੁੜੀ ਨੀ ਕੁਮਾਰੀ ਰਹਿੰਦੀ, ਕੋਈ ਇਹੋ ਜਿਹਾ ਥਾਂ ਦੇਖ ਕੇ। ਮੈਂ ਤਾਂ ਕਹਿੰਦੀ ਐ ਪੁੱਛੂੰਗੀ ਮੈਂ ਤਾਈ ਨੂੰ, ਜੇ ਮਾੜੀ ਮੋਟੀ ਇਹਦੀ ਕੁੜੀ ਪੜ੍ਹੀ ਹੋਈ ਕੋਈ ਪਾਰਲਰ ਪੂਲਰ ਦਾ ਕੰਮ ਸਿੱਖ ਲੈ।
ਉਹ ਤੂੰ ਤਾਂ ਨਾ ਹਰ ਇੱਕ ਦਾ ਐਵੇਂ ਠੇਕਾ ਲੈ ਲੈਣੀ ਐ। ਉਹ ਤੂੰ ਕਿਸੇ ਦੀ ਕਲੇਸ਼ ਦੇ ਵਿੱਚ ਕਿਉਂ ਫਸਦੀ ਐ? ਲੋਕਾਂ ਦੀਆਂ ਲੜਾਈਆਂ 'ਚ ਕਿਉਂ ਫਸੀ ਜਾਂਦੀ? ਤੂੰ ਮੈਂਬਰ ਨਹੀਂ, ਸਰਪੰਚ ਨਹੀਂ। ਉਹ ਤੂੰ ਉਹਨਾਂ ਨੂੰ ਚਾਹ ਪਿਆ ਕੇ ਨਾ ਪਰੇ ਤੋਰ ਦੇ।
ਦੇਖ ਮੈਂ ਤੈਨੂੰ ਦੱਸਾਂ, ਮੈਂ ਤਾਈ ਨੂੰ ਕਹਿਤਾ ਵੀ ਤਾਈ ਸਿਆਲ ਦਾ ਮਹੀਨਾ ਆ, ਸਾਡਾ ਕਮਰਾ ਪਿਆ ਵਿਹਲਾ।
ਕਦੇ ਤਾਈ ਕਿਸੇ ਦਾ ਹੋਰ ਦੇਖ ਲਿਓ ਕਮਰਾ।
ਦੇਖ ਮੈਥੋਂ ਤਾਂ ਧੱਕਾ ਦਿੱਤਾ ਨਹੀਂ ਜਾਂਦਾ, ਮੈਥੋਂ ਤਾਂ ਉਹਦੀ ਨੂੰਹ ਵਰਗੀ ਬਣਿਆ ਨਹੀਂ ਜਾਂਦਾ। ਜੇ ਉਹਦੀ ਨੂੰਹ ਮਾੜੀ ਹੈ ਤੇ ਫਿਰ ਆਪਾਂ ਵੀ ਨੂੰਹ ਵਰਗੇ ਬਣ ਜਾਈਏ।
ਫਿਰ ਮੈਥੋਂ ਨਹੀਂ ਕਿਸੇ ਨਾਲ ਕਲੇਸ਼ ਹੁੰਦਾ, ਮੈਂ ਕਹਿਣਾ ਜਾਂ ਕਿਸੇ ਬਤਾਈ ਨੂੰ ਵੀ ਤਾਈ ਇਹਦੇ ਚਾਹ ਪੀ ਕੇ ਡੰਡੀ ਰੱਖ ਦੋ।
ਦੇਖ ਤਾਈ ਨੂੰ ਨਾ ਕਹੀਂ, ਮੈਂ ਤੈਨੂੰ ਦੱਸਾਂ, ਤਾਈ ਪਿੱਛੇ ਆਪਣੀ ਲੜਾਈ ਹੋ ਜੂਗੀ ਬਗੈਰ ਗੱਲ ਤੋਂ। ਕੁੜੀ ਹੈ ਨਾਲ ਤਾਈ ਦੇ, ਮਾੜਾ ਮੋਟਾ ਐ ਦੇਖ ਲੈ, ਕੁੜੀ ਬਾਰੇ ਸੋਚ ਲੈ, ਤਾਈ ਬਾਰੇ ਜਮਾ ਨਾ ਸੋਚ।
ਉਹ ਕੁੜੀ ਬਾਰੇ ਤਾਂ ਸਾਰਾ ਪਿੰਡ ਹੀ ਸੋਚਦਾ ਹੈ।
ਤੇ ਫਿਰ
ਉਹ ਕਲੇਸ਼ਣ ਹੈ, ਕਲੇਸ਼ਣ ਸਿਰੇ ਦੀ ਇਹਦੀ ਨੂੰਹ।
ਆ ਜੇ ਉਹਦੀ ਨੂੰਹ ਕਲੇਸ਼ਣੇ ਨਾ, ਮੈਂ ਵੀ ਉਹਦੀ ਨੂੰਹ ਨੂੰ ਘੱਟ ਨਹੀਂ।
ਹਾਂ,
ਜੇ ਉਹਦੀ ਨੂੰਹ 12 ਤਾਲੀ ਇੱਥੇ ਆ ਕੇ ਦੇਖੇ ਬਾਹਰ ਗਏ, ਜੇ ਮੱਥਾ ਨਾ ਪਾੜ ਦਿਆਂ, ਉਹ ਤਾਂ ਤਾਈ ਐ।
ਉਹ ਚੰਗਾ ਤੂੰ ਬਣਾ ਚਾਹ, ਮੈਂ ਮਾੜਾ ਜਿਹਾ ਕਰਦਾ ਸੀਬੋ ਤਾਈ ਨਾਲ ਗੱਲ।
ਹਾਂ ਕਰ ਲੈ ਸੀਬੋ ਤਾਈ ਨਾਲ ਗੱਲ, ਗੱਲਾਂ ਦੇ ਕਰਦਾ ਸਰੀ ਪਿਆ ਜਮਾ ਹੈ। ਵੀ ਲੈ ਮੈਂ ਤਾਈ ਨੂੰ ਐ ਕਹਿਣਾ ਵੀ ਤਾਈ ਸਾਡੇ ਘਰੋਂ ਵਗ ਜਾ, ਕਾਹਤੋਂ ਵਗ ਜੇ ਤਾਈ ਘਰੋਂ? ਨੂੰਹ ਆ ਕੇ ਵੇਖੇ, ਐਡੀ ਨੂੰਹ ਚ ਹਿੰਮਤ ਨਹੀਂ ਵੀ ਕਿਸੇ ਦੇ ਘਰੋਂ ਵੀ ਆ ਕੇ ਕੱਢ ਦੂਗੀ। ਉਹ ਵਿਚਾਰੀਆਂ ਕੰਮ ਤੇ ਲੱਗਣ ਨੂੰ ਤਿਆਰ ਐ। ਉਹੀ ਗੱਲ, ਜੱਟ ਜ਼ਿਮੀਂਦਾਰ ਹੋ ਕੇ ਵੀ ਵਿਚਾਰੀਆਂ ਕੰਮ ਕਰਨ ਨੂੰ ਤਿਆਰ ਐ। ਹੈਂ, ਉਹੀ ਗੱਲ ਐ, ਜੇ ਕੰਮ ਨੂੰਹਾਂ ਪੁੱਤ ਕਰਾਉਂਦੇ, ਜੇ ਤਾਂ ਨੂੰਹ ਲਾਇਕ ਦੀ ਹੁੰਦੀ ਫਿਰ ਤਾਂ ਇਹ ਗੱਲ ਸ਼ਾਬਾਸ਼ੀ ਲੈਂਦੀ ਸਾਰੇ ਪਿੰਡ 'ਚ, ਕੁੜੀ ਨੂੰ ਵਿਆਹ ਕੇ ਤੋਰ ਦਿੰਦੀ, ਭਾਵੇਂ ਜਮਾ ਨਾ ਚੰਗਾ ਘਰ ਭਾਲਦੀ, ਕੋਈ ਜਿਹੋ ਜਿਹਾ ਦੇਖ ਲੈਂਦੀ ਜਿੰਨੇ ਕੁ ਉਹਦੇ ਕੋਲੇ ਪੈਸੇ ਸੀਗੇ। ਹੈ ਨਾ ਪੈਸੇ ਕਿਉਂ ਨਹੀਂ, ਹੁਣ ਜੇ ਮੁੰਡਾ ਬਾਹਰ ਵਗ ਗਿਆ ਉੱਥੋਂ ਕਮਾਊਗਾ ਵੀ, ਕੀ ਪਤਾ ਭਾਈ ਅੱਜ ਕੱਲ੍ਹ ਦੀਆਂ ਉਹੀ ਗੱਲ ਆ, ਮੁੰਡੇ ਕੋਲੇ ਕੀ ਬੋਲੀ ਹੂ ਤੇ ਇਹਨਾਂ ਕੋਲੇ ਕੀ ਬੋਲਦੀ ਹੈ, ਕੀ ਪਤਾ ਕੀ ਲੁੱਤੀਆਂ ਲਾ ਕੇ ਕੱਢੀਆਂ ਇਹ ਵਿਚਾਰੀਆਂ। ਚਲ ਚਾਹ ਦੀ ਘੁੱਟ ਫੜਾਵਾਂ ਉਹਨਾਂ ਨੂੰ ਦੁੱਧ ਪਾ ਕੇ, ਉਦੋਂ ਇਹ ਉਦੋਂ ਤੇਜ਼ ਆ ਗਿਆ ਨੂੰਹ ਨੂੰ ਵੀ।
ਆਪਣੇ ਵੀਰਪਾਲ ਕਿਦੋਂ ਦੀ ਦੇਖੀ, ਆਪਾਂ ਤਾਂ ਬਹਾ ਕੇ ਗਈ ਹੈ। ਹਰਪ੍ਰੀਤ ਕਿ ਮੈਂ ਚਾਹ ਕਰਕੇ ਲਿਆਉਣੀ ਆ, ਲੈ ਹਜੇ ਨੀ ਚਾਹ ਕਰਕੇ ਲਿਆਈ, ਕਿਹੜੇ ਵੇਲੇ ਹੋ ਗਏ।
ਹੋਰ ਬੇਬੇ ਆਈ ਨਹੀਂ ਹਜੇ ਤੱਕ, ਜਾ ਕਰਨ ਗਈ।
ਤਾਈ
ਹਾਂ ਭਾਈ,
ਮੇਰੀ ਗੱਲ ਸੁਣ ਲੈ, ਤੁਹਾਡੇ ਘਰੇ ਹੈ ਕਲੇਸ਼। ਹਰਪ੍ਰੀਤ ਤੁਹਾਨੂੰ ਕਹਿੰਦੀ ਹੈ ਰੱਖਣ ਨੂੰ ਇੱਥੇ, ਊਂ ਤਾਂ ਕੋਈ ਗੱਲ ਨਹੀਂ ਸੀ ਰਹਿ ਪੈਂਦੀਆਂ। ਤਾਈ ਤੇਰੀ ਨੂੰਹ ਬਾਹਲੀ ਕਲੇਸ਼ ਕਰਦੀ ਹੈ ਹਰ ਇੱਕ ਬੰਦੇ ਨਾਲ, ਅਸੀਂ ਤੈਨੂੰ ਰੱਖ ਨਹੀਂ ਸਕਦੇ। ਤੇ ਚਾਹ ਬਣੀ ਜਾਂਦੀ ਹੈ, ਘੁੱਟ ਚਾਹ ਦੀ ਪੀ ਲਓ ਤੇ ਮਾਵਾਂ ਧੀਆਂ ਕਿਤੇ ਹੋਰ ਜਾ ਕੇ ਰਹੋ।
ਤੇ ਕੀ ਗੱਲ ਭਾਈ, ਸਾਡੀ ਇੰਨੀ ਕਿਸਮਤ ਮਾੜੀ ਆ ਭਾਈ ਮਾਵਾਂ ਧੀਆਂ ਦੀ।
ਅਸੀਂ ਕਲੇਸ਼ 'ਚ ਨਹੀਂ ਫਸਣਾ ਚਾਹੁੰਦੇ ਐਵੇਂ ਬਗੈਰ ਗੱਲ ਤੋਂ।
ਤੂੰ ਵੀ ਭਾਈ ਐਂ ਕਹਿਣਾ, ਤੂੰ ਵੀ ਭਾਈ ਜਮਾ, ਤੂੰ ਤਾਂ ਮੇਰੀ ਨੂੰਹ ਨਾਲੋਂ ਵੀ ਭਾਈ ਉਹ ਹੋ ਗਿਆ ਜਮਾ ਮਾੜਾ।
ਉਹ ਤਾਈ ਕਿਸਮਤ ਮਾੜੀ ਨਹੀਂ ਹੈਗੀ ਤੁਹਾਡੀ, ਕਿਸਮਤ ਮਾੜੀ ਤੁਸੀਂ ਆਪਦੀ ਆਪ ਬਣਾਈ ਐ। ਆ ਵੀਰਪਾਲ ਹੁਣ ਚੁੱਪ ਕਰਾ ਤੇਰੀ ਮਾਂ ਨੂੰ ਭਾਈ, ਮੈਂ ਇਹਨੂੰ ਕੀ ਕਹਤਾ ਐਡਾ।
ਪਰ ਬੇਬੇ ਚੱਲ ਕੋਈ ਨਾ,
ਉਹ ਤਾਈ ਹੁਣ ਚੁੱਪ ਕਰ ਜਾ, ਤੇਰੀ ਧੀ ਵੀ ਹੁਣ ਤਾਂ ਚੁੱਪ ਕਰਾਈ ਜਾਂਦੀ ਐ, ਹੁਣ ਕੋਈ ਇੱਥੇ ਕੋ ਰੋਈ ਜਾਂਦੀ ਐ।
ਕੋਈ ਨਾ ਬੇਬੇ, ਆਪਾਂ ਹੋਰ ਪੁੱਛ ਲਾਂਗੇ ਫਿਰ ਕੋਈ ਘਰ।
ਤਾਈ ਸਾਰੀਆਂ ਗਲਤੀਆਂ ਤੇਰੀਆਂ ਨੇ, ਉਹ ਜ਼ਮੀਨ ਤੂੰ ਸਾਰੀ ਨਾ ਕਰਾਤੀ। ਲੈ ਚਾਹ ਆ ਗਈ, ਚਾਹ ਪੀ ਕੇ ਵਗ ਜਾਓ ਆਪਦਾ।
ਕਾਹਨੂੰ ਬੋਲੀ ਜਾਂਦਾ ਅੜਿਆ ਕਮਲਿਆਂ ਵਾਂਗੂ?
ਹਾਂ ਕੀ ਬੋਲੀ ਜਾਂਦਾ?
ਫੇਰ ਕੀ ਗੱਲ ਐ, ਜੇ ਕੋਈ ਕਿਸੇ ਦੇ ਘਰੇ ਆ ਡਿੱਗੇ ਨਾ, ਐ ਨਹੀਂ ਕਰੀਦਾ ਹੁੰਦਾ। ਮੈਂ ਤੈਨੂੰ ਦੱਸਾਂ, ਇਹ ਤਾਂ ਪਤਾ ਨਹੀਂ ਬੰਦੇ ਦਾ ਕਦੋਂ ਮਾੜਾ ਵਕਤ ਆ ਜੇ।
ਉਹ ਤੈਨੂੰ ਪਤਾ ਨਹੀਂ ਹੈਗਾ, ਉਹ ਮਾੜੇ ਚੰਗੇ ਵਕਤ ਦੀਆਂ ਮੈਂ ਗੱਲਾਂ ਨਹੀਂ ਕਰਦਾ।
ਹਾਂ ਹਾਂ,
ਤੈਨੂੰ ਪਤਾ ਕਿੰਨੀ ਕਲੇਸ਼ਣ ਇਹਦੀ ਨੂੰਹ ਤਾਈ ਦੀ, ਕਿਉਂ ਪੰਗੇ ਪਾਉਣੀ ਉਹਦੇ ਨਾਲ।
ਦੇਖ ਜੇ ਇਹਦੀ ਜੇ ਨੂੰਹ ਕਲੇਸ਼ਣ ਹੈ ਨਾ, ਕੋਈ ਗੱਲ ਨਹੀਂ, ਆਪਾਂ ਸਰਪੰਚ ਨੂੰ ਤਲਾਹ ਦੇ ਦਾਂਗੇ, ਆਪਣੇ ਬਾਹਰ ਗਏ ਨਹੀਂ ਆ ਸਕਦੀ। ਮੈਂ ਤੈਨੂੰ ਦੱਸਾਂ।
ਭਾਈ ਤੁਹਾਡੇ ਨਾਲ ਤਾਂ ਨਹੀਂ ਲੜਦੀ ਆ ਕੇ ਫਿਰ ਉਹ
ਉਹ ਆਪਾਂ ਮੈਂਬਰ,
ਹਾਂ
ਨਾ ਭਾਈ
ਜੇ ਕਲੇਸ਼ਾਂ ਨਾਲ?
ਭੈਣੇ
ਮੇਰੀ ਗੱਲ,
ਆ ਕੁੜੀ ਬੰਨੀ ਦੇਖ ਲਾੜਿਆ, ਤਾਈ ਬੰਨੀ ਜਮਾ ਨਾ ਦੇਖ, ਉਹ
ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭਾਈ, ਤੂੰ ਤੇਰੇ ਬੰਦਾ ਕਦੋਂ ਕੋਈ ਆਪਣੇ ਔਖਾ ਆ ਕੇ ਘਰੇ ਡਿੱਗ ਪਈਏ, ਡਿੱਗ ਪਏ ਨਾ, ਆਪਾਂ ਬੰਦੇ ਨੂੰ ਆਏਂ ਨਹੀਂ ਮੋੜਨਾ ਚਾਹੀਦਾ।
ਕੁੜੀ ਬੰਨੀ ਦੇਖ। ਹਾਂ
ਉਹ
ਹਾਂ,
ਮੈਂ ਵੀ ਅਸੀਂ ਵੀ ਆਸ ਕਰਕੇ ਆਈਆਂ ਦੇਖਦੇ ਤੁਹਾਡੇ।
ਤਾਈ, ਉਹ ਅਸੀਂ ਦੱਸ ਕੀ ਕਰੀਏ, ਇੰਨੀ ਭੈੜੀ ਉਹਦੇ ਨਾਲ ਕੌਣ ਲੜਾਈ ਕਰੂਗਾ, ਸਾਡੀ ਕੋਈ ਲੜਾਈ ਪਾਉਣੀ ਐ।
ਆਈ ਕੋਈ ਐ ਕਰ, ਬਾਹਰ ਟੱਪ, ਖੜਾ ਹੋ ਯਾਰ, ਮੈਂ ਤਾਈ ਹੋਰਾਂ ਨੂੰ ਚਾਹ ਫੜਾਉਣੀ ਆ ਤੇ ਜਾ ਤੂੰ, ਕੋਈ ਗੱਲ ਨਹੀਂ, ਜਾਂ ਨੂੰਹ ਨਾਲ ਹੀ ਜਾ ਕੇ ਗੱਲ ਕਰਿਆ ਵੀ ਤੇਰੀ ਸੱਸ ਸਾਡੇ ਘਰੇ ਵਗ ਗਈ।
ਤਾਈ, ਇਹ ਤਾਂ ਐਵੇਂ ਭਕਾਈ ਮਰੀ ਨੇ ਹਰਪ੍ਰੀਤ, ਤੁਸੀਂ ਵਗ ਜਾਓ ਚਾਹ ਪੀ ਕੇ।
ਨੂੰਹ ਕੰਨੀ ਨਾ ਨੂੰਹ ਕੰਨੀ ਦਾ ਭਾਈ ਅਸੀਂ ਕਿਸੇ ਪਾਸੇ ਜਾਈਏ, ਕਦੋਂ ਭਾਈ ਸਾਨੂੰ ਨੂੰਹ ਨੇ ਘਰੀ ਕਰਤਾ, ਨੂੰਹ ਨਾਲ ਤਾਂ ਭਾਈ ਸਾਡਾ ਹੁਣ ਕੋਈ ਲੱਲਾ ਕੱਖਾ ਹੀ ਨਹੀਂ।
ਹਾਂ
ਉਹ ਤਾਈ, ਸਾਡੇ ਬਾਹਰ ਗਈ ਆਜੂ, ਸਾਨੂੰ ਤੋਂ ਕਿਉਂ ਲੜਾਉਣੀ ਉਹਦੇ ਨਾਲ ਬਗੈਰ ਗੱਲ ਤੋਂ?
ਆਹੋ,
ਚਾਹ ਪੀ ਕੇ ਤੋਰ ਦੇ ਪਰ ਇਹਨਾਂ ਨੂੰ।
ਤੂੰ ਜਾ ਟੱਪ ਟੱਪ, ਮੈਂ ਤੈਨੂੰ ਦੱਸਾਂ ਨਾ, ਮਾੜਾ ਮੋਟਾ ਤਾਂ ਇਹ ਦੇਖ ਲਿਆ ਕਰ, ਐ ਬੋਲੀ ਦਾ ਹੁੰਦਾ ਹੈ।
ਪੰਗੇ
ਜੇ ਤਾਂ ਮੈਨੂੰ ਐ ਦੱਸ, ਜੇ ਬਗਾਨੇ ਪਿੰਡ ਦੀ ਹੋਵੇ ਨਾ, ਜਮਾ ਕਹਿ ਦਾਂਦੀ ਮੈਂ ਵੀ ਭੇਜ ਦੇ।
ਕੀ ਦੇਖ ਲਿਆ ਕਰ, ਕੀ ਦੇਖ ਲਿਆ ਕਰ।
ਗੱਲ ਕਰ, ਤਾਈ ਐ, ਹੁਣ ਤਾਈ ਨੂੰ ਮੈਂ ਘਰੋਂ ਨਹੀਂ ਕੱਢਦੀ, ਮੈਂ ਤੈਨੂੰ ਦੱਸਾਂ।
ਚੰਗਾ ਰੱਖ ਲਈ।
ਹਾਂ, ਮੈਂ ਆਪਣੀ ਤਾਂ ਬੇਬੇ ਨਾਲ ਗੱਲ ਕਰਦੀ ਆਂਗੀ, ਬੇਬੇ ਗਈ ਹੋਈ ਹੈਗੀ, ਬੇਬੇ ਦੀ ਸਹੇਲੀ ਆ ਇਹ।
ਹਾਂ, ਬੇਬੇ ਦੀ ਸਹੇਲੀ ਦੇ ਮੈਨੂੰ ਪਤਾ ਹੈ।
ਹਾਂ
ਕਲੇਸ਼ ਚ ਕਿਉਂ ਹੱਥ ਪਾਉਣੀ ਆ? ਹਜੇ ਵੀ ਕੁਛ ਨਹੀਂ ਵਿਗੜਿਆ। ਉਹ ਡੁੱਲੇ ਬੇਰਾਂ ਦਾ ਚੱਕ ਕੇ ਝੋਲੀ ਚ ਪਾ ਲੈ।
ਦੇਖਾ, ਕੋਈ ਨਹੀਂ ਕਲੇਸ਼ ਕਰ ਸਕਦਾ, ਕੁਛ ਨਹੀਂ ਕਰ ਸਕਦਾ। ਜਾ ਤੂੰ ਜਾਏ ਸੱਥ ਚ, ਉਹ ਤਾਂ ਸੁਣਿਆ ਜਾ ਕੇ ਪਤਾ ਲੱਗ ਜੂ ਨਾ ਤੈਨੂੰ ਵੀ ਉਹੀ ਗੱਲ।
ਪਿਆ ਦੇ ਚੰਗਾ ਚਾਹ, ਰੱਖ ਲੈ ਫਿਰ ਉਹਨਾਂ ਨੂੰ।
ਹਾਂ, ਮੈਂ ਤਾਂ ਰੱਖੂੰਗੀ, ਤੂੰ ਜਾ ਜਾਇਆ।
ਹਾਂ, ਕਿੱਥੋਂ ਪੰਗੇ ਕਰਦੀ ਐ, ਜਾਂਦੀ ਬੁਲਾ ਕੇ ਦੁਪਹਿਰਾ ਕੱਟ ਜਾਏ। ਉਹ ਕਿਸੇ ਦੀ ਲੜਾਈ ਐਵੇਂ ਘਰੇ ਪਾਈ ਜਾਂਦੀ ਐ ਇਹ। ਉਹ ਮੈਂ ਤਾਂ ਨੀਂਦ ਚ ਹੀ ਗੇੜਾ ਮਾਰਿਆ ਨਾ, ਉਧਰੋਂ ਫਿਰ ਕੋਈ ਹੋਰ ਆ ਜਾਊਗਾ। ਨਾ ਪੰਗੇ ਕਰ ਤੂੰ, ਹਜੇ ਕੁਛ ਨਹੀਂ ਵਿਗੜਿਆ। ਹਾਂ, ਗੱਲਾਂ ਮਾਰਦੀ ਐ।
ਚਾਹ ਪੀ ਲੋ, ਕੋਈ ਨਹੀਂ ਤਾਈ, ਉਹਦਾ ਕੀ ਹੈ ਜੇ ਬੋਲ ਗਿਆ ਉਹੀ ਗੱਲ, ਤੇਰੇ ਮੁੰਡੇ ਵਰਗਾ ਐਵੇਂ ਗੁੱਸਾ ਨਾ ਕਰੀ। ਮੈਂ ਤੈਨੂੰ ਦੱਸਾਂ, ਮਿੰਟ ਝੱਟ ਦਾ ਹੋਏਗਾ, ਆਪੀ ਸੈੱਟ ਹੋ ਜਾਊਗਾ। ਆ ਪਿੰਡ ਕੰਨੀ ਗਏ ਜੋ ਪਿੰਡ 'ਚ ਗੱਲਾਂ ਸੁਣ ਕੇ।
ਭਾਬੀ ਹੋਰ ਰਵਾ ਕੇ ਵਗ ਗਿਆ ਬੇਬੇ ਨੂੰ ਕਹਿ ਕੇ ਲੈ।
ਹੋਰ ਦੇਖ ਲੈ ਪੁੱਤ, ਹੈ ਲੈ ਉਹੀ ਗੱਲ ਵਾਂਗੂ ਸੌਕਾ
ਚੱਲ ਕੋਈ ਨਹੀਂ ਬਈ,
ਬਾਈ ਤਾਂ ਬਾਹਲਾ ਕਲੇਸ਼ੀ ਹੈਗਾ।
ਸੀ ਆਸ ਕਰਕੇ ਆਈਆਂ, ਉਹਨੇ ਸੌਂਕਾ ਮੇਰਾ ਮਨ ਜਾ ਖਰਾਬ ਕਰਤਾ।
ਕੋਈ ਨਹੀਂ ਤਾਈ, ਫੇਰ ਕੀ ਹੋ ਗਿਆ? ਤੇਰੀ ਨੂੰਹ ਇੰਨਾ ਕੁਛ ਬੋਲਦੀ ਏ, ਮਾੜਾ ਜਿਹਾ ਇਹਨੇ ਕਹਿਤਾ ਉਹੀ ਗੱਲ, ਫਿਰ ਚੱਲ ਲਾ। ਨਹੀਂ ਮੈਂ ਤਾਂ ਨਹੀਂ ਤੈਨੂੰ ਕਹਿੰਦੀ ਵੀ ਘਰੋਂ ਜਾ, ਮੈਂ ਤੈਨੂੰ ਭੇਜਦੀ ਆ।
ਚਲ ਕੋਈ ਨਾ ਭਾਈ,
ਤੇ ਚਾਹ ਦੀ ਘੁੱਟ ਪੀ ਲਓ, ਕੋਈ ਨਹੀਂ, ਐਵੇਂ ਟੈਨਸ਼ਨ ਨਾ ਲਓ, ਮੇਰੇ ਹੁੰਦੇ ਮੈਂ ਆਪੇ ਸੰਭਾਲ ਲੂੰ ਸਾਰਾ ਕੁਛ।
ਨਾ ਨਾ ਤੂੰ
ਕੋਈ ਨਹੀਂ ਤਾਈ, ਮੈਂ ਉਹਨੂੰ ਸਮਝਾ ਦੂੰਗੀ ਥੋੜਾ ਜਿਹਾ ਨਾ।
ਨਾ ਕੰਮ ਧੰਦਾ ਤੇਰੇ ਨਾਲ ਕਰਾਇਆ ਕਰਾਂਗੇ ਅਸੀਂ।
ਤੇਰੀ ਭਰਜਾਈ ਤੋਂ ਡਰ ਗਿਆ ਬਈ, ਤੇਰੀ ਭਰਜਾਈ ਦਾ ਸੁਭਾਅ ਵਾਲਾ ਤੇਜ਼ ਆ, ਉਹਨੂੰ ਆਏ ਆ ਵੀ ਕਿਤੇ ਆਪਣੇ ਵਰਗੇ ਨਾ ਖੜੇ ਫਿਰ।
ਹਾਂ, ਉਹ ਲੜਾਈ ਤੋਂ
ਹਾਂ
ਭਰਜਾਈ ਭਾਈ ਨਾ ਭਾਈ, ਉਹ ਭਲਾ ਮੇਰੀ ਨੂੰਹ ਤੁਹਾਡੇ ਵਰਗੇ ਕਿਵੇਂ ਆਜੂ?
ਡਰਦਾਗਾ।
ਹਰਪ੍ਰੀਤ, ਤੁਸੀਂ ਕਿਵੇਂ ਮੈਨੂੰ ਭਾਈ ਸੱਦ ਕੇ ਲਿਆਂਦਾ ਸਾਨੂੰ ਮਾਵਾਂ ਧੀਆਂ ਨੂੰ, ਅਸੀਂ ਤਾਂ ਆਪ ਆਈਆਂ ਤੁਹਾਡੇ।
ਤਾਈ ਗੱਲ ਸੱਦਣ ਦੀ ਨਾ ਹੁੰਦੀ, ਪਿੰਡ 'ਚ ਫਿਰ ਡਰ ਜਾ ਤਾਂ ਲੱਗਦੀ ਏ। ਦੇਖੋ ਮੈਂ ਤਾਂ ਹੁਣ ਉਹੀ ਗੱਲ, ਮੈਂ ਤਾਂ ਡਰ ਕੱਢ ਕੇ ਤੁਹਾਨੂੰ ਕਿਹਾ ਵੀ ਭਈ ਰਹੋ ਮੇਰੇ ਕੋਲੇ, ਜੇ ਬਾਹਰ ਗਿਆ ਆਊਗੀ ਕੋਈ ਗੱਲ ਨਹੀਂ, ਸਰਪੰਚ ਹੈਗਾ ਪਿੰਡ ਦੇ, ਸਰਪੰਚ ਮੈਂਬਰ ਤਾਂ ਹੈਗੇ ਆ, ਆਪਾਂ ਤਲਾਹ ਦੇ ਦਿਆਂਗੇ। ਤੂੰ ਮੇਰੇ ਨਾਲ
ਹਾਂ,
ਸਰੀਰ ਚ ਵੀ ਨਹੀਂ ਜਾ ਸਕਦੀਆਂ, ਅਗਲਾ ਆਖੂਗਾ ਇੰਨੇ ਦਿਨ ਕਾਹਤੋਂ ਬੈਠੀਆਂ ਇਹ, ਕੀ ਗੱਲ ਹੋ ਗਈ?
ਵਗ ਚੱਲੀ।
ਸ਼ਕੀਰੀ ਚ ਵੀ ਭਾਈ ਬੇਇੱਜ਼ਤੀ ਹੁੰਦੀ ਆ ਨਾ ਭਾਈ।
ਆਹੋ
ਹੁਣ ਇੱਕ ਕੁੜੀ ਨੂੰ ਭਾਈ ਮੈਨੂੰ ਕਿਸੇ ਪਾਸੇ ਜਾ ਕੇ ਹਰਪ੍ਰੀਤ ਐਂ ਜਾਇਆ ਨਹੀਂ ਜਾਂਦਾ।
ਲੈ ਕੋਈ ਨਹੀਂ ਵੀਰਪਾਲ, ਚਾਹ ਪੀ ਲੈ, ਕੋਈ ਨਹੀਂ। ਜੈ ਜੀ ਉਹੀ ਗੱਲ, ਮੇਰੀ ਉਹੀ ਗੱਲ, ਜੇ ਸਾਡੇ ਕੁੜੀ ਹੈ ਨੀ ਗੀ, ਸਾਨੂੰ ਤਾਂ ਉਹੀ ਗੱਲ, ਸਾਡਾ ਤਾਂ ਧਰਮ ਹੋ ਜਾਊਗਾ। ਅਸੀਂ ਤਾਂ ਤਾਈ ਬਾਹਲੀ ਗੱਲ ਮੁਕਾ, ਅਸੀਂ ਤਾਂ ਕੁੜੀ ਦਾ ਵਿਆਹ ਵੀ ਕਰ ਦਿਆਂਗੇ ਤੇਰੀ ਦਾ।
ਚਲ ਕੋਈ ਨਾ ਭਾਈ, ਕਰ ਦਿਓ।
ਹਾਂ
ਜੇ ਭਾਈ ਵਿਆਹ ਕਰ ਦੋਗੇ ਫਿਰ ਮੈਂ ਵੀ ਨੀ ਭਾਈ ਸੋਥੋਂ ਦੇਖੋ ਵੀ ਲੁਕਦੀ ਕਿਸੇ ਗੱਲੋਂ ਹੈ।
ਆਹੋ ਤਾਈ ਦੇਖ, ਜੇ ਮਾਂ ਪਿਓ ਹੁੰਦਾ ਇਹਦਾ, ਭੈਣ ਹੁੰਦੀ ਇਹਦੇ, ਉਹ ਵੀ ਤਾਂ ਇਹਦੇ ਕੋਲੇ ਰਹਿੰਦੀ। ਇਹਨੂੰ ਕੋਈ ਨਹੀਂ, ਮੈਂ ਹੌਲੀ ਹੌਲੀ ਸਮਝਾ ਦੂੰਗੀ, ਠੰਡੇ ਦਿਮਾਗ ਨਾਲ ਨਾ ਸਾਰੀਆਂ ਗੱਲਾਂ ਸਮਝ ਜੂਗਾ। ਇੱਕੇ ਲਗਤ ਭਟਕ ਐ ਨਹੀਂ ਪਤਾ ਕਿਸੇ ਨੇ ਉਂਗਲ ਲਾਤੀ ਹੋਵੇ ਵੀ ਤੁਹਾਡੇ ਘਰੇ ਵਗ ਗਈਆਂ।
ਐ ਨਹੀਂ ਪਤਾ ਤੇਰੀ ਨੂੰਹ ਹੀ ਟੱਕਰ ਗਈ ਹੋਵੇ ਇਹਨੂੰ।
ਹਾਂ ਟੱਕਰ
ਇੱਥੇ ਬੈਠੇ ਸੀਗੇ ਬੰਦੇ ਦੇਸਾਂ ਦੇ।
ਉਹੀ ਗੱਲ ਵਾਂਗੂ
ਅੱਛਾ ਜੀ, ਲੰਘ ਕੇ ਆਈਆਂ।
ਹਾਂ, ਅਸੀਂ ਦੇਖੀਆਂ ਆਈਆਂ।
ਆਈ ਦੇਖ ਲੈ ਵੀ ਚੱਲ ਐਡੀ ਵੀ ਨਾਲ ਕੁੜੀ ਆ, ਦੇਖ ਆਈ ਕੁੜੀ ਕੰਨੀ ਦੇਖ ਲੈ, ਚੱਲ ਮੈਨੂੰ ਤਾਂ ਨਾ ਉਹ ਕਰੇ।
ਚਲ ਕੋਈ ਨਹੀਂ ਤਾਈ, ਪਿੰਡ 'ਚ ਲੋਕ ਉਂਗਲਾਂ ਲਾਉਂਦੇ ਆ ਵੀ ਬੁੜੀ ਨੇ ਉਦੋਂ ਤਾਂ ਜ਼ਮੀਨ ਕਰਾਤੀ ਆਦੇ ਮੁੰਡੇ ਦੇ ਨਾਂ, ਹੁਣ ਤੁਹਾਡੇ ਘਰੇ ਜਾ ਵੜੀ, ਅਗਲਾ ਐ ਕਹਿ ਦਿੰਦਾ ਹੈ।
ਇਹ ਤਾਂ ਗੱਲ ਠੀਕ ਆ ਭਾਈ, ਵਿੱਚ ਉਂਗਲਾਂ ਉਂਗਲਾਂ ਵਾਲੇ ਵੀ ਹੁੰਦੇ ਨੇ ਭਾਈ, ਵੀ ਉਹੀ ਗੱਲ ਮੰਗੂ ਇਹ ਨਾ ਕੋਈ ਕਮਰਾ ਨਾ ਦੇ ਦੇਣ ਜਾਂ ਕੋਈ ਕੰਮ ਤੇ ਨਾ ਲਾ ਲੈਣ, ਕਿਤੇ ਮਾਵਾਂ ਧੀਆਂ ਰੋਟੀ ਨਾ ਖਾਣ ਲੱਗ ਜਾਣ,
ਹਾਂ, ਅੱਜ ਕੱਲ ਕੋਈ ਨਹੀਂ ਕਿਸੇ ਤੇ ਰਾਜੀ, ਬਾਹਲੇ ਨੇ ਤਾਈ ਉਂਗਲਾਂ ਵਾਲੇ ਤਾਂ। ਹਾਂ, ਆਹੋ, ਹਾਂ, ਵੀ ਧੀ ਨੂੰ ਲੈ ਕੇ ਹੁਣ ਰੁਲਦੀ ਫਿਰੇ।
ਰੁਲਦੀ ਫਿਰੇ।
ਤਾਈ ਅੱਜ ਕੱਲ ਉਹੀ ਗੱਲ, ਸ਼ਰੀਕ ਕਿੱਥੇ ਚੰਗੀ ਕਰਦੇ ਹੁੰਦੇ ਆ, ਉਹ ਕੋਈ ਆਂਢ ਗੁਆਂਢ ਦੀ ਹੋਊ ਤੁਹਾਡੀ।
ਹਾਂ ਇਹ ਤਾਂ ਗੱਲ ਠੀਕ ਆ ਪੁੱਤ।
ਆਹੋ, ਚੱਲ ਤਾਈ ਚਾਹ ਲੈ ਲਾ, ਕੋਈ ਨੀ।
ਸਾਡੇ ਤਾਂ ਆਂਢ ਗੁਆਂਢ ਵੀ ਨਹੀਂ ਚੱਜਦਾ, ਸਿਆਣੇ ਭੂਪਿਆਂ ਕੋਲ ਜਾਂਦੇ ਰਹਿੰਦੇ ਆ ਰੋਜ਼।
ਚੱਲ ਕੋਈ ਨੀ। ਤੇ ਫੇਰ ਕੀ ਪਤਾ ਭਾਈ ਤੁਹਾਡੇ ਤੇਰੀ ਭਰਜਾਈ ਨੂੰ ਕੀ ਕਰਾਇਆ ਹੋਵੇ ਕਿਸੇ ਨੇ, ਹਨਾ?
ਫਿਰ ਬੇਬੇ ਨੂੰ ਬਥੇਰਾ ਕਹਿਨੀ ਆ ਵੀ ਤੂੰ ਚੱਲ ਕਿਸੇ ਕੋਲੇ, ਜਾਂਦੀ ਨਹੀਂ ਬੇਬੇ।
ਕੀ ਪਤਾ ਤਾਈ ਇਹ ਨਹੀਂ। ਦੇਖ ਬਈ, ਹੈ ਤਾਂ ਕਿਤੇ ਕੁਛ ਨਹੀਂ, ਤਾਂ ਐਵੇਂ ਵਹਿਮਾਂ ਭਰਮਾਂ ਚ ਪੈਣਾ। ਕੋਈ ਗੱਲ ਨਹੀਂ, ਕੀ ਹੈ ਤੇਰੀ ਤਾਈ ਉਸ ਨੂੰ ਨੂੰਹ ਨੂੰ ਕਿਤੇ ਸੁਰਤੀ ਆ ਜੇ ਵੀ ਮੇਰੀ ਨਣਦ ਤੇ ਸੱਸ ਉਹਨਾਂ ਦੇ ਘਰੇ ਬੈਠੇ ਕੋਈ ਮਿਹਣਾ ਮੰਨ ਲੈ ਤੁਹਾਨੂੰ ਲੈਣੀ ਆ ਜੇ।
ਨਾ ਹਾਂ ਇਹ ਵੀ ਭਾਈ ਕੋਈ ਪਤਾ ਨਹੀਂ, ਨਾਲ ਕਰਨ ਕਰਾਏ ਤੋਂ ਹਰਪ੍ਰੀਤ ਕੋਈ ਨਹੀਂ ਭਾਈ, ਤੈਨੂੰ ਪਤਾ ਕਲਯੁੱਗ ਹੈ, ਆਪ ਹੀ ਬਸ ਉਹੀ ਗੱਲ ਵਾਂਗੂ ਕੁਛ ਨਹੀਂ ਨਾ ਕੋਈ ਕੀਤਾ ਨਾ ਕਰਾਇਆ, ਵਿਗੜੀਆਂ ਹੋਈਆਂ ਨੇ, ਵਿਗੜੀਆਂ ਹੋਈਆਂ ਦੀ ਕੋਈ ਦਵਾਈ ਨਹੀਂ।
ਹਾਂ, ਆਹੋ, ਨਾ ਨਾ, ਆਹੋ, ਨਾ ਨਾ, ਵਿਗੜੇ ਦਾ ਤਾਂ ਜਿਵੇਂ ਕਹਿੰਦੇ ਹੁੰਦੇ ਆ, ਕੋਈ ਇਲਾਜ ਨਹੀਂ ਤਾਈ।
ਹਾਂ
ਦੇਖ ਕੋਈ ਗੱਲ ਨਹੀਂ, ਐਵੇਂ ਟੈਨਸ਼ਨ ਨਾ ਕਰੋ, ਤੁਸੀਂ ਇੱਥੇ ਰਹੋ। ਜੇ ਕਿਸੇ ਆਂਢ ਗੁਆਂਢ ਨੇ ਕਿਹਾ ਵੀ, ਕੋਈ ਗੱਲ ਨਹੀਂ, ਮੈਂ ਹੈਗੀ ਆ।
ਨਾ ਚਲ ਕੋਈ ਨਾ
ਹਾਂ,
ਨਾ ਤੂੰ ਬਾਈ ਨੂੰ ਸਮਝਾਈ ਪਹਿਲਾਂ।
ਭਾਈ, ਫਿਰ ਤਾਂ
ਨਾ ਸਮਝਾ ਦੂੰ, ਮੁੜ ਕੇ ਆ ਜਾਂਦੇ ਤੇਰੇ ਬਾਈ ਨੂੰ।
ਹਾਂ,
ਤੇਰੇ ਬਾਈ ਤਾਂ ਨਾ ਉਹੀ ਬਲੱਡ ਵੱਧ ਜਾਂਦਾ ਹੁੰਦਾ, ਕੇਰਾਂ ਤਾਂ ਇਹਦਾ ਬਲੱਡ ਵੱਧ ਜਾਂਦਾ ਹੁੰਦਾ, ਫਿਰ ਆਪ ਹੀ ਸੈੱਟ ਹੋ ਜਾਂਦਾ ਹੁੰਦਾ। ਨਾਲੇ ਪਿੰਡ
ਫਿਰ
ਕਹਿ ਦੂ ਸਾਨੂੰ ਤਾਂ ਕਹਿਣਾ ਇੱਧਰ ਟੱਪ ਗਿਆ।
ਚੋਂ ਜੇ ਕਿਸੇ ਕੋਈ ਨਹੀਂ, ਆਪੇ ਆ ਜਾਊਗਾ।
ਸਾਨੂੰ ਤਾਂ ਕਹਿੰਦਾ ਚਾਹ ਸਾਨੂੰ ਤਾਂ ਐਂ ਕਰਤਾ, ਅਰੇ ਚਾਹ ਪੀ ਲੋ ਤਾਈ, ਕਹਿੰਦਾ ਵਗ ਜਾਓ। ਕਿਵੇਂ ਆਪਾਂ ਨਾ ਕੋਈ ਬਾਹਰੋਂ ਆਏ ਬੰਦੇ ਨੂੰ ਕਰ ਵੀ ਸਾਡੇ ਪਿੰਡ ਚ ਅਸੀਂ ਕਿਹੜਾ ਕੋਈ ਭਾਈ ਬਾਹਰੋਂ ਕੋਈ ਠੱਗੀ ਚੋਰੀ ਵਾਲੀਆਂ ਨਹੀਂ, ਕੋਈ ਕਾਸੇ ਵਾਲੀਆਂ ਨਹੀਂ।
ਹਾਂ, ਦੇਖ ਤਾਈ, ਫੇਰ ਤਾਂ ਮੈਂ ਵੀ ਨਹੀਂ ਸੀ ਖੜਾਉਂਦੀ ਕਿਸੇ ਨੂੰ ਜੇ ਹੁਣ ਜਾਣ ਪਛਾਣ ਨਾ ਹੁੰਦੀ। ਹੁਣ ਤੇਰੀ ਜਾਣ ਪਛਾਣ ਹੈਗੀ ਹੈ। ਦੇਖ ਮੇਰੀ ਬੇਬੇ ਕੀ ਆਖੂਗੀ, ਮੇਰੀ ਬੇਬੇ ਗਈ ਹੋਈ ਆ ਕੁੜੀ ਕੋਲੇ, ਸਾਡੀ ਕੋਲੇ ਕਈ ਦਿਨ ਹੋ ਗਏ ਗਈ ਨੂੰ, ਆ ਦੋ ਚਾਰ ਦਿਨਾਂ ਨੂੰ ਆ ਜਾਊਗੀ। ਜਦੋਂ ਮੇਰੀ ਬੇਬੇ ਭੇਜੀ ਨਾ ਤੁਹਾਡੇ ਘਰੇ, ਤੇਰੀ ਨੂੰਹ ਨੂੰ ਫੇਰ ਮਾੜੀ ਮੋਟੀ ਸ਼ਰਮ ਆਊਗੀ।
ਹਾਂ ਮੈਂ ਵੀ ਦੇਖ ਆਸ ਕਰਕੇ ਤੁਹਾਡੇ ਘਰੇ ਆ ਕੇ ਦੇਖ ਅਸੀਂ ਡਿੱਗੀਆਂ, ਅਸੀਂ ਹੋਰ ਨਾ ਪਿੰਡ ਚ ਬਾਗੀਆਂ ਕਿਸੇ ਦੇ।
ਹਾਂ ਹਾਂ, ਪਿੰਡ 'ਚ ਹੋਰ ਵੀ ਬਥੇਰੇ ਘਰ ਸੀ।
ਹੈਂ ਆਸ ਕਰਕੇ ਹੀ ਆਈਆਂ ਅਸੀਂ ਵੀ।
ਕੋਈ ਨਹੀਂ ਤਾਈ, ਪੀ ਲੈ ਚਾਹ, ਕਾਹਨੂੰ ਉਹ ਕਰੀ ਜਾਂਦੀ ਆ, ਪਤਾ ਨਹੀਂ ਕੁਛ ਖਾਦਾ ਹੋਊ, ਪਤਾ ਨਹੀਂ ਪੀਤਾ ਹੋਊ ਤੁਸੀਂ।
ਹੋਰ ਕੀ ਆ, ਮਨ ਖਰਾਬ ਕਰਕੇ ਬਹਿ ਗਈ ਆਪਦਾ।
ਚੱਲ ਤੂੰ ਪੀ ਲੈ ਬਈ, ਤੂੰ ਵੀ ਪੀ ਲੈ ਚਾਹ।
ਆ ਜਾ ਵੀਰਪਾਲ, ਉਹੀ ਗੱਲ ਮੰਗੂ ਚੱਲ ਭਾਈ ਕਹੇ ਜਾਏ ਸਾਰੇ ਸੀ ਦੇਖ ਵਿਚਾਰੀ ਦੇ ਹਰਪ੍ਰੀਤ ਤੇ ਆਪਾਂ ਨੂੰ ਤਾਂ ਚਾਹ ਪਿਆਤੀ ਦੇਖ ਵਧੀਆ ਹਨਾ। ਇਹਨੇ ਤਾਂ ਐਂ ਵੀ ਕਹਤਾ ਸੀ ਸਾਨੂੰ ਮੈਂ ਬਿਸਤਰੇ ਦੇ ਦੂੰ, ਦੋ ਮੰਜੇ ਦੇ ਦੂੰ, ਤੇ ਐਵੇਂ ਭਾਈ ਕਿਤੇ ਹੁਣ ਆਪਾਂ ਵਿਚਾਰੀ ਨੂੰ ਇਹਦੇ ਨਾਲ ਵੀ ਕਲੇਸ਼ ਕਰਾ ਦਈਏ।
ਹਾਂ ਬੇਬੇ,
ਆਪਾਂ ਚੱਲ ਪੁੱਤ ਕਿਸੇ ਦੇ ਹੋਰ ਘਰੇ ਆਪਾਂ ਦੇਖਾਂਗੇ, ਆਪਾਂ ਨੂੰ ਤਾਂ ਹੋਰ ਕਿਸੇ ਦਾ ਕਮਰਾ ਮਿਲ ਜੂ, ਆਪਾਂ ਨੂੰ ਤਾਂ ਕੋਈ ਤੋੜਾ ਨਹੀਂ ਪੁੱਤ।
ਆ ਜਾ ਬੇਬੇ, ਆਪਾਂ ਚੱਲੀਏ, ਪੁੱਛ ਲੈਨੇ ਆਪਾਂ ਹਰਪ੍ਰੀਤ ਤੋਂ।
ਆ ਜਾ ਪੁੱਛ ਲੈਨੇ ਆ ਭਾਈ, ਆ ਬੈਠੀ ਹੈਗੀ।
ਆ ਜਾ।
ਆ ਜਾਓ ਤਾਈ, ਆ ਜਾਓ, ਉਰੇ ਬਹਿ ਜਾਓ, ਆ ਲੈ ਲੈ ਪੀੜੀ।
ਬਸ ਪੁੱਤ ਅਸੀਂ ਬੈਂਦੀਆਂ ਨੀ, ਫਿਰ ਤੈਨੂੰ ਪਤਾ ਫਿਰ ਕਵੇਲਾ ਹੋ ਜੂ, ਫਿਰ ਤਾਂ ਫਿਰ ਜਾਂਦੀਆਂ ਹਰਪ੍ਰੀਤ ਐਵੇਂ ਤੇਰੇ ਹੋਰ ਭਾਈ ਐਵੇਂ ਫਿਰ ਤੇਰੇ ਨਾਲ ਨਾ ਮੁੰਡਾ ਲੜੇ ਫਿਰ ਮੈਂ ਹਨਾ ਫਿਰ ਕਿਤੇ ਕਲੇਸ਼ ਤੁਹਾਡੇ ਘਰੇ ਪੈ ਜੇ ਸਾਡੇ।
ਜਾਨੂ ਤਾਈ, ਕੀ ਗੱਲ ਆ? ਤਾਈ ਦੇਖੀ ਸਾਗ ਬਣੀ ਜਾਂਦਾ, ਬਾਜਰੇ ਦੀਆਂ ਰੋਟੀਆਂ ਬਣਾਵਾਂਗੇ, ਰੋਟੀ ਖਾ ਲਿਓ।
ਕਾਹਨੂੰ ਕਲੇਸ਼ ਕਰੂਗਾ, ਮੈਂ ਉਹਨੂੰ ਸਮਝਾ ਦੂੰਗੀ ਹੱਥ ਨੇ।
ਨਹੀਂ ਭਾਈ, ਅਸੀਂ ਜਾਣੇ ਆਂਗੇ, ਕੋਈ ਨਾ, ਫੇਰ ਦੇਖਾਂਗੇ। ਜੇ ਤਾਂ ਭਾਈ ਸਾਡਾ ਕੋਈ ਜਮੀ ਨਾ ਕਿਸੇ ਪਾਸੇ ਫਾਉ ਪਿਆ, ਫੇਰ ਤਾਂ ਅਸੀਂ ਆ ਜਾਂਗੇ ਹੈਂ, ਤੇ ਨਹੀਂ ਫੇਰ ਅਸੀਂ ਜਾਨੀਆਂ ਹੁਣ ਕਹਿਣਾ ਤਾਂ ਚੰਗਾ।
ਚੱਲ ਦੇਖ ਤਾਈ, ਮੈਂ ਤਾਂ ਤੁਹਾਨੂੰ ਜਵਾਬ ਨਹੀਂ ਦਿੱਤਾ, ਫਿਰ ਤੇਰੀ ਮਰਜ਼ੀ ਹੈ ਤਾਈ।
ਹੋ ਭਾਈ, ਤੂੰ ਤਾਂ ਚੱਲ ਸਾਡੇ ਕਹਾ ਸਾਰੇ ਸੀ, ਦੇਖ ਤੂੰ ਤੇਰੇ ਤਾਂ ਚਾਹ ਪਿਆਤੀ ਸਾਨੂੰ, ਦੇਖ ਤੂੰ ਤਾਂ ਸਾਡਾ ਇੰਨਾ ਦੇਖ ਮਾਨ ਤਾਨ ਕਰਿਆ ਵਧੀਆ, ਤੂੰ ਤਾਂ ਸਾਡੀ ਦੇਖ ਕੋਈ ਦੁੱਖ ਸੁੱਖ ਦੀ ਗੱਲ ਸੁਣੀ ਸਾਡੀ ਤਾਂ,
ਤੇਰੇ ਨਾਲ ਲੜੂਗਾ ਕੇ ਐਵੇਂ ਬਾਈ।
ਹਾਂ ਤਾਈ ਦੇਖ,
ਤੇ ਉਹਨੇ ਤਾਂ ਸਾਡੀ ਕੋਈ ਗੱਲ ਹੀ ਨਹੀਂ ਸੁਣੀ।
ਚੱਲ ਤਾਈ ਫਿਰ ਮਰਜ਼ੀ ਹੈ ਤੇਰੀ। ਲੈ ਤਾਈ ਆ ਆ ਗਿਆ।
ਚੰਗਾ ਭਾਈ, ਅਸੀਂ ਤਾਂ ਫਿਰ ਜਾਂਦੀਆਂ ਗਈਆਂ।
ਤਾਈ ਹੋਰੀਆਂ ਤਾਂ ਫਿਰ ਜਾਂਦੀਆਂ ਵਿਚਾਰੀਆਂ।
ਤਾਈ ਫਿਰ ਤੁਸੀਂ ਕਾਹਨੂੰ ਜਾਣੀ ਹੁਣ, ਰਾਤ ਹੋਈ ਪਈ, ਕਿੱਥੇ ਰਾਤ ਕੁੱਟੋਗੇ? ਦੇਖੀ ਜਾਓ ਫਿਰ ਜਿਵੇਂ ਆਪਣੇ ਨਾਲ ਬਣੂ।
ਦੇਖ ਲੈ ਲੈ ਆ, ਮੈਂ ਤਾਈ ਆਖਿਆ ਨਹੀਂ ਸੀ ਤੈਨੂੰ, ਮੈਂ ਇਹਦਾ ਤਾਂ ਮਿੰਟ ਹੀ ਬਲੱਡ ਵੱਧਦਾ ਹੁੰਦਾ। ਆ ਦੇਖ ਲੈ, ਉਹੀ ਗੱਲ ਕੁੜੀ ਵੀ ਵਿਚਾਰੀ ਕਹੀ ਜਾਂਦੀ ਸੀ ਵੀ ਬਾਈ ਲੜੂ।
ਉਹ ਮੈਂ ਕੁੜੀ ਬੰਨੀ ਦੇਖਦਾ, ਵੀਰਪਾਲ ਬੰਨੀ, ਮੈਂ ਕਿਹਾ ਚੱਲ ਦੇਖੀ ਜਾਊ ਕੀ ਕਰ ਦੂ ਫਿਰ ਆਪਣਾ।
ਹਾਂ ਦੇਖ ਵੀਰਪਾਲ ਬੰਨੀ ਦੇਖ ਕੇ ਮੈਂ ਹਾਂ ਕਰੀਏ।
ਮੈਂਬਰ ਸਰਪੰਚ ਸਾਰੇ ਆਪਣੇ ਨਾਲ ਹੀ ਨੇ ਫਿਰ, ਉਹਦਾ ਤਾਂ ਰੋਜ਼ ਦਾ ਕੰਮ ਹੈ।
ਆਹੋ ਮਾੜੀ ਜੀ ਆਪਾਂ ਬਾਹਲੀ ਕਰੂਗੇ, ਆਪਾਂ ਮੈਂਬਰ ਸਰਪੰਚਾਂ ਨੂੰ ਤਲਾਹ ਦੇ ਦਿਆਂਗੇ। ਕੋਈ ਨਹੀਂ ਤਾਈ, ਤੁਸੀਂ ਕਿਤੇ ਨਹੀਂ ਜਾਣ ਦੀ ਲੋੜ, ਬੈਠੋ ਇੱਥੇ ਮੇਰੇ ਕੋਲ। ਚੰਗਾ।
ਤਾਈ ਬਹਿ ਜਾਓ, ਕੋਈ ਗੱਲ ਨਹੀਂ।
ਹਾਂ ਬਹਿ ਜਾ ਵੀਰਪਾਲ, ਆ ਲੈ
ਹਾਂ ਦੇਖ ਲਾਂਗੇ ਉਧਰ ਹੁਣ
ਬਹਿ ਜਾ ਭਾਈ।
ਲੈ ਕੁਰਸੀ।
ਤੁਸੀਂ ਕਿੱਥੇ ਜਾਓਗੇ, ਅੱਧੀ ਰਾਤ ਹੋਈ ਪਈ ਹੈ।
ਆ ਜਾ ਭਾਈ, ਫਿਰ ਉਹਦੀ ਤਾਂ ਆਂਦਾ ਫਿਰ ਕੀ ਭਾਈ ਫਲ ਫੂਕਦੀ ਆ, ਕਿ ਅਸੀਂ ਮਾਵਾਂ ਧੀਆਂ ਆਪ ਆਈਆਂ ਗੀਆਂ, ਆਈ ਕੀ ਕਹਿ ਜੂਗੀ?
ਬੇਬੇ ਕਿਤੇ ਆ ਕੇ ਇਹਨਾਂ ਨਾਲ ਕਲੇਸ਼ ਨਾ ਪਾ ਲਿਓ ਉਹ।
ਹਾਂ ਇੱਕ ਨਹੀਂ
ਨਹੀਂ ਪਾਉਂਦੀ ਕਲੇਸ਼,
ਨਹੀਂ
ਪਾਉਂਦੀ, ਕਿਉਂ ਡਰੀ
ਬਹਿ
ਭੈਣੇ ਤੂੰ ਨਾ
ਜਾਂਦੀ ਐ?
ਜਾ ਭਾਈ।
ਡਰ, ਤੂੰ ਨਾ ਡਰ, ਹੁਣ ਮੈਂ ਆਪੇ ਦੇਖੂੰਗਾ ਨਾ, ਕੋਈ ਗੱਲ ਨਹੀਂ।
ਹੁਣ ਤੂੰ ਡਰਨ ਲੱਗ ਗਈ।
ਐਵੇਂ ਲੱਗਦਾ ਭਾਈ ਹੁਣ ਫਿਰ ਤੈਨੂੰ
ਹੋਰ ਮੈਨੂੰ ਡਰ ਲੱਗਦਾ ਉਧਰੋਂ ਬਾਈ ਦਾ ਬਲੱਡ ਵੱਧਦਾਗਾ।
ਹਾਂ
ਨਹੀਂ ਨਹੀਂ, ਉਹ ਤਾਂ ਉਹੀ ਵੱਧ ਗਿਆ ਕੁਦਰਤੀ।
ਨਹੀਂ ਭਾਈ, ਆ ਹੁਣ ਤੈਨੂੰ ਭਾਈ ਹੁਣ
ਲੈ ਆ ਵੀ ਡਰਨ ਲੱਗ ਗਈ ਵਿਚਾਰੀ ਕੁੜੀ।
ਉਹ ਤਾਂ ਮੈਂ ਕੁਦਰਤੀ ਆ ਗਿਆ ਹਨਾ, ਨਹੀਂ ਉਹਨੇ ਗੇੜਾ ਮਾਰ ਕੇ, ਨਹੀਂ ਤਾਂ ਤਾਈ ਹੋਰੀ ਤਾਂ ਕਿੱਥੇ ਜਾਂਦੀਆਂ ਹੁਣ, ਕਿੱਥੇ ਰਾਤ ਕੱਟਦੀਆਂ।
ਲੈ ਬਹਿ ਜਾ ਬਈ, ਬਹਿ ਜਾ, ਕੋਈ ਨਹੀਂ, ਬਹਿ ਜਾ ਬਹਿ ਜਾ।
ਹੁਣ ਬੇਬੇ ਬੇਬੇ ਤਾਂ ਖੜ ਗਈ।
ਨਹੀਂ, ਬਹਿ ਜਾ ਪੁੱਤ, ਫਿਰ ਹੁਣ ਆਪਾਂ ਪੁੱਤ ਐਵੇਂ ਲੱਗਦਾ ਟਾਈਮ ਹੈ ਹੀ ਨਹੀਂ, ਹੁਣ ਆਪਾਂ ਕਿੱਥੇ ਜਾਵਾਂਗੇ ਪੁੱਤ?
ਹੁਣ ਕਿੱਥੇ ਜਾਉਂਗੀਆਂ?
ਬਹਿ ਜਾ, ਇੱਥੇ ਹੀ ਰਹਿ ਜਾਂਗੇ।
ਐਂ ਕਰੋ ਤਾਈ, ਜੇ ਤੁਹਾਨੂੰ ਕੋਈ ਬਾਹਲਾ ਵਹਿਮ ਹੈ ਨਾ, ਮੈਂ ਮਾੜਾ ਜਿਹਾ ਤਲਾਹ ਕਰਿਆ ਆਉਣਾ ਮੈਂਬਰ ਸਰਪੰਚਾਂ ਕੋਲੇ,
ਜਾ ਜਾ ਕੇ ਆ ਸਰਪੰਚ ਕੋਲੇ
ਚੰਗਾ ਜਾ ਜਾ ਭਾਈ,
ਤਾਈ ਸਾਡੇ ਘਰੇ ਹੈ।
ਜਾਇਆ ਜਾਇਆ,
ਹਾਂ ਜਾ ਵਗ ਜਾ ਭਾਈ,
ਫਿਰ ਅਗਲਾ ਕਹਿੰਦਾ ਪਹਿਲਾਂ ਤੁਸੀਂ ਦੱਸਿਆ ਨਾ।
ਫਿਰ ਜਾਇਆ ਨਾ।
ਹਾਂ ਤਾਈ ਹੋਰੀ ਨੂੰ ਕਹਿ ਦਿਓ ਬਾਜਰੇ ਦੀਆਂ ਰੋਟੀਆਂ ਰੱਖੀਆਂ ਕਮਾਈ ਸਾਰੀਆਂ ਸੇਵਾ ਕਰੀ।
ਕੋਈ ਨਹੀਂ, ਮੈਂ ਕਹਿ ਦਾਨੀ ਆ। ਚੰਗਾ ਚੰਗਾ, ਵਗ ਜਾ।
ਚੰਗਾ ਤਾਈ, ਮੈਂ ਜਾ ਕੇ ਆਉਣਾ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਹੁਣ।
ਚੰਗਾ ਜਾ, ਚੰਗਾ ਸ਼ਾਬਾਸ਼ ਏ ਭਾਈ ਤੇਰੇ।
ਹਾਂ।
ਤਾਈ ਐਵੇਂ ਡਰੀ ਜਾਂਦੀ ਆ ਤੂੰ ਤਾਂ। ਆ ਸਰਪੰਚ ਨੂੰ ਤਲਾਹ ਦੇ ਆਊਗਾ, ਨਹੀਂ ਤੇਰੀ ਨੂੰਹ ਆ ਕੇ ਦੇਖੇ ਬਾਹਰ ਗਏ।
ਹੋਰ ਮੈਂ ਤਾਂ
ਐ ਖਰਾਬ ਨਾ ਅੱਗ ਮੱਚੀ ਜਾਂਦੀ ਐ।
ਡਰਦੀਆਂ ਤਾਂ ਕਾਹਨੂੰ ਆ, ਕਲੇਸ਼ ਤੂੰ ਡਰਦੀਆਂ।
ਮੈਂ ਤਾਂ
ਤੂੰ ਐ ਕਰ ਬਈ, ਤੂੰ ਜਾ ਆਟਾ ਪਾ ਲਿਆ, ਆਟਾ ਛਾਣ ਲਿਆ ਰਸੋਈ ਚੋਂ ਤੇ ਆਟਾ ਗੁੰਨ ਕੇ ਰੋਟੀ ਬਣਾ ਲਓ।
ਜਾ ਵੀਰਪਾਲ ਵਗ ਜਾ, ਛਾਲ ਲਿਆ।
ਜਾ ਲਿਆ ਭੈਣ ਬਣ ਕੇ ਭੱਜੀ ਜਾ। ਲੈ ਤਾਈ, ਮੈਨੂੰ ਤਾਂ ਨਹੀਂ ਤਾਂ ਉਹੀ ਗੱਲ ਸੁੱਖ ਹੋ ਗਿਆ, ਉਹ ਤੋਂ ਤਾਂ ਸੁੱਖ ਵੀ ਨਹੀਂ ਲਿਆ ਗਿਆ ਤੇਰੀ ਨੂੰਹ ਤੋਂ, ਚੰਦਰੀ ਤੋਂ।
ਉਹ ਗੱਲ ਮੰਗੋ ਤਾਂ ਮਾਵਾਂ ਧੀਆਂ ਦੇ ਕਿੰਨਾ ਕੰਮ ਕਰਦੀਆਂ ਸੀ, ਉਹਦੇ ਮੂਹਰੇ ਮੂਹਰੇ ਦੇਸਾਂ ਦਾ ਕੰਮ ਕਰਦੀਆਂ ਸੀ, ਤੇ ਉਹੀ ਗੱਲ ਵਾਂਗੂ ਸੁੱਖ ਨਾਲ ਬਾਹਰ ਆ ਫਿਰ, ਤੇ ਨਾਲੇ ਹੁਣ ਉਹੀ ਗੱਲ ਮੁੰਡਾ ਤਾਂ ਬਾਹਰ ਆ ਗਿਆ, ਤੇ ਹੁਣ ਉਹੀ ਗੱਲ ਵਾਂਗੂ ਕੀ ਪਤਾ ਤੇ ਪੇਕਿਆਂ ਨੂੰ ਸੱਦੂਗੀ ਕਿ ਕਿਹਨੂੰ ਰੱਖੂਗੀ ਕੋਲੇ।
ਹਾਂ ਆਹੋ ਹਾਂ ਹਾਂ ਚੱਲ ਤਾਈ, ਤੈਂ ਕੀ ਲੈਣਾ ਏ? ਹਜੇ ਵੀ ਤੂੰ ਫਿਕਰ ਕਰਦੀ ਉਹਦੀ, ਨਹੀਂ ਸਾਨੂੰ ਘਰੋਂ ਕੱਢਤਾ ਮਾਵਾਂ ਧੀਆਂ ਨੂੰ।
ਉਹਦੇ ਫਿਕਰ ਤਾਂ ਹੁਣ ਮੈਨੂੰ ਆਏ ਹੁੰਦਾ ਹਰਪ੍ਰੀਤ, ਦੇਖ ਬੰਨਿਆ ਰੁੱਝਿਆ ਘਰ ਆ, ਮਸਾਂ ਬੰਨਿਆ ਕੁੜੇ, ਮੈਂ ਤਾਂ ਮੁੱਠੀਆਂ ਮਿਣ ਮਿਣ ਕੇ।
ਨੀ ਤਾਈ, ਤੂੰ ਐ ਕਰ ਲਾ, 5-7 ਦਿਨ ਰਹਿ ਕੀ ਆ, ਮਾੜੀ ਮੋਟੀ ਸ਼ਰਮ ਦੀ ਮਾਰੀ ਆਈ ਜਾਵੇ।
ਇਹ ਤਾਂ ਗੱਲ ਠੀਕ ਹੈਗੀ।
ਆਹੋ ਕੋਈ ਨੀ, ਤੈਂ ਕਿਹੜਾ ਕੋਈ ਉਮਰ ਕੱਢਣੀ ਆ ਉਰੇ।
ਫਿਰ ਅਸੀਂ ਲੈ ਗਏ ਆਟਾ ਛਾਣ ਕੇ।
ਹਾਂ ਤਾਈ, ਤੂੰ ਵਗ ਜਾ, ਕੁੜੀ ਨਾ ਕਰਾ ਲਿਆ।
ਚੰਗਾ।
ਲੈ ਚੱਲ, ਮੈਨੂੰ ਵੀ ਸੁੱਖ ਹੋ ਗਿਆ ਵਿਚਾਰੀਆਂ ਦਾ ਕੰਮ ਦਾ, ਮੇਰੇ ਨਾਲ ਤਾਂ ਕੰਮ ਹੀ ਕਰਾਉਣਗੀਆਂ।